ਵਾਹਿਗੁਰੂ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ rajsandhufarming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਢੋਟੀਆਂ, ਤਹਿਸੀਲ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਭਾਊ ਅਨੋਖ ਸਿੰਘ ਤੇ ਵੀਰ ਗੁਰਲਾਲ ਸਿੰਘ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਇਸੇ ਤਰ੍ਹਾਂ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਦੋਸਤੋ, ਪਸ਼ੂ ਬਿਲਕੁਲ ਨਵੇਂ ਨਵੇਂ ਚੰਗੇ ਚੰਗੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ। ਬਾਕੀ ਜਿਹੜਾ ਵੀ ਕੋਈ ਖਰੀਦਦਾਰ ਵੀਰ ਆ ਰਿਹਾ, ਫਸਟਲੀ ਇੱਕ ਇਹ ਵੀ ਰਿਕੁਐਸਟ ਹੁੰਦੀ ਆ ਆਪਣੀ, ਆਓ ਨਿਰਖ ਪਰਖਾ ਤਸੱਲੀ ਆ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਤਿੱਪ ਕੇ ਤਸੱਲੀ ਕੀਤੀ ਜਾਵੇ। ਸੋਇਆ ਸੋਇਆ ਨਾਗ ਆਪਦੀ ਦੋ ਟਾਈਮ ਜਿਹੜੀ ਆ, ਤਿੰਨ ਟਾਈਮ ਆ, ਜਿੰਨਾ ਵੀ ਤੁਹਾਡੇ ਕੋਲ ਸਮਾਂ ਹੈਗਾ ਆਪਣੀ ਹੱਕ ਸਮਝ ਕੇ ਦੋਸਤੋ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਤੇ ਬਾਕੀ ਗੱਲਬਾਤ ਭਾਊ ਅਨੋਖ ਸਿੰਘ ਹੋਣਾ ਨਾਲ ਆਪਾਂ ਪੂਰੀ ਕਰਾਂਗੇ ਦੋਸਤੋ, ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਉਹ ਤੁਹਾਨੂੰ ਸਮਝ ਵਿੱਚ ਆ ਸਕੇ। ਅੱਜ ਪੰਦਰਾਂ ਨਵੰਬਰ ਨੂੰ ਦੋਸਤੋ ਇਹ ਆਪਾਂ ਕਵਰੇਜ ਕਰਦੇ ਹਾਂ। ਮਾਰਨਿੰਗ ਸੋਲਾਂ ਨਵੰਬਰ ਨੂੰ ਸਵੇਰ ਛੇ ਵਜੇ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸੋ ਜਿਸ ਵੀਰ ਨੂੰ ਵੀ ਪਸ਼ੂ ਐਨੀਮਲ ਪਸੰਦ ਹੋਊਗਾ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਆਓ ਲੈਂਦੇ ਆ ਜਾਣਕਾਰੀ ਭਾਊ ਅਨੋਖ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਭਾਊ ਅਨੋਖ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਮੇਰੇ ਭੈਣ ਭਰਾ ਵੇਖਣ ਵਾਲੇ ਸਾਰਿਆਂ ਨੂੰ ਦਿਲੋਂ ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ੍ਰੀ ਅਕਾਲ ਗੁਰਲਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੰਧੂ ਸਾਹਿਬ ਠੀਕ ਜੇ?
ਠੀਕ ਠਾਕ। ਵਿਆਹ ਤੋਂ ਆਏ ਜੇ ਕਿ ਵਿਆਹ ਤੇ ਚੱਲੇ ਜੇ?
ਬਸ ਇਸ ਤਰ੍ਹਾਂ ਹੀ ਜੇ,
ਹਾਂ ਹਾਂ, ਨਹੀਂ ਮੈਂ ਮੁੰਡਾ ਸੋਹਣਾ ਬਹੁਤ ਲੱਗਦਾ ਪਿਆ
ਮੱਝਾਂ ਦੇ ਵਿਆਹ ਆਏ ਆ।
ਟੌਰ ਟੂਰ ਕੱਢ ਕੇ।
ਆ ਵਾਕਿਆ
ਹੈਂ। ਠੀਕ ਆ, ਠੀਕ ਆ ਭਰਾ, ਠੀਕ ਆ, ਬਹੁਤ ਸੋਹਣੀ ਗੱਲ ਆ।
ਆ
ਹਾਂ,
ਤੇ ਅੱਛਾ ਭਾਊ ਜੀ, ਅੱਜ ਪਸ਼ੂ ਆਪਣੇ ਕੋਲ ਟੋਟਲ ਸੱਤ ਕੁ ਨਗ ਹੋਣਗੇ
ਆਪਣੇ ਕੋਲ ਸੱਤ ਨਾਗ ਆ ਤੇ ਜਾਣੀ ਕਿ ਤਿੰਨ ਗੱਭਣਾਂ ਵਾ ਤੇ ਚਾਰ ਸੂਈਆਂ ਵਾ।
ਆ, ਤੇ ਤਿੰਨ ਗੱਭਣਾਂ, ਚਾਰ ਸੂਈਆਂ।
ਹਾਂਜੀ, ਚਾਰ ਸੂਈਆਂ ਵੀਰ ਜੀ।
ਠੀਕ ਹੈ, ਠੀਕ ਹੈ ਜੀ, ਠੀਕ। ਹੋਰ ਕਿਵੇਂ ਰਹੀ ਦੀਵਾਲੀ ਦਬੂਲੀ ਜੀ?
ਠੀਕ ਠਾਕ, ਮਹਾਰਾਜ ਦੀ ਕਿਰਪਾ ਆਂਦੇ ਹੁੰਦੇ ਆ, ਬੜੀ ਵਧੀਆ ਰਹੀ।
ਅੱਛਾ ਜੀ,
ਤੁਸੀਂ ਦੱਸੋ ਤੁਹਾਡੀ ਕਿੱਦਾਂ ਰਹੀ ਆ?
ਵਧੀਆ ਵਧੀਆ। ਦਿਨ ਤਿਉਹਾਰ ਜਿਹੜਾ ਸੁੱਖ ਸੁੱਖਾਂ ਨਾਲ ਨਿਕਲ ਜੇ ਜੀ।
ਹਾਂ, ਮਹਾਰਾਜ ਹਰ ਇੱਕ
ਬਿਲਕੁਲ ਬਿਲਕੁਲ,
ਹੈਂ,
ਕਰਮੀ ਭਾਗੀ ਮਹਾਰਾਜ ਮਿਹਰ ਕਰੇ ਸੱਚਾ ਪਾਤਸ਼ਾਹ।
ਬਾਬਾ ਨਾਨਕ ਮਿਹਰ ਕਰੇ, ਸਰਬੱਤ ਦਾ ਭਲਾ।
ਬਿਲਕੁਲ ਜੀ, ਬਿਲਕੁਲ। ਅੱਛਾ ਭਾਊ ਜੀ, ਚਲੋ ਕਰਦੇ ਹਾਂ ਗੱਲਾਂ ਬਾਤਾਂ ਨਾਲ ਦੀ ਨਾਲ, ਨਾਲ ਪਸ਼ੂ ਦਿਖਾਈਏ ਆਪਾਂ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਇਹ ਆ ਗਈ ਆਪਣੇ ਕੋਲ ਝੋਟੀ
ਪਹਿਲੇ ਨੰਬਰ ਤੇ ਆ ਗਈ ਇਹ ਰਾਜਸਿਆਂ, ਦੂਜੇ ਸੂਏ ਸੂੰਦੀ ਆ ਤੇ ਪੰਜ ਚਾਰ ਦਿਨ ਖੜਦੀ ਆ ਲਈ।
ਜੀ, ਤੇ ਚੰਗੀ ਹੈ ਵੈਸੇ ਝੋਟੀ, ਤਿੱਪਣ ਤੁੱਪਣ ਵਧੀਆ, ਓਕੇ।
ਮਾੜਾ ਜਿਹੇ ਜਿਹੜੇ ਪਾਸੇ ਵਾਲੇ ਦੰਦ ਨਾ
ਮੈਂ ਨਾ ਪੂਰੀ ਦੇ
ਹਾਂ
ਉਹਦੇ ਬਰਾਬਰ ਨਹੀਂ ਕੀਤੇ ਹਜੇ ਨੇ, ਮਤਲਬ ਪੋਲੀ ਪਾਲੀ ਬਹੁਤ ਵਧੀਆ, ਧਾਰਾਂ ਧੁਰਾਂ ਬਹੁਤ ਚੰਗੀਆਂ ਝੋਟੀ ਦੀਆਂ ਤੇ ਕੱਦ ਕੁੱਦ ਤੁਹਾਡੇ ਸਾਹਮਣੇ ਹੀ ਆ।
ਹਾਂ ਹਾਂ, ਕੰਨੀ ਹੈ।
ਇਹਦੀ ਇੰਨੀ ਗਰੰਟੀ ਆ ਰਾਜ ਸਿਆਂ, ਅੱਠ ਸੱਤ ਦਿਨ ਆਪਣੇ ਘਰੇ ਹੋ ਗਿਆ, ਕੋਈ ਪਿੱਛੇ ਦੀ ਭੂਰ ਛਿੱਟਾ ਕੋਈ ਆਪਾਂ ਤਿੱਪ ਕੇ ਲਿਆਂਦੀ, ਯਾਨੀ ਕਿ ਬਾਰਾਂ ਲੀਟਰ ਇਹਨੇ ਪਹਿਲੇ ਸੂਏ ਦੁੱਧ ਦਿੱਤਾ।
ਹੂੰ, ਅੱਛਾ ਜੀ।
ਹਾਂਜੀ, ਤੇ ਗਾੜੀ ਦੀ ਸੇਵਾ ਦੀ ਗੱਲ ਹੈ, ਜੇ ਤੇ ਆਪਣੇ ਘਰੇ ਰਹਿ ਗਈ ਤੇ ਫੇਰ ਤੇ ਆਪਾਂ ਇਹ ਪੰਦਰਾਂ ਕਿਲੋ ਚਵਾ ਕੇ ਦੇਵਾਂਗੇ।
ਹੂੰ, ਲਓ ਜੀ ਜੀ।
ਚੌਦਾਂ ਚਵਾਈਏ, ਪੰਦਰਾਂ ਚਵਾਈਏ, ਇੰਨਾ ਚਵਾਵਾਂਗੇ ਅੱਠਾਂ ਸੱਤਾਂ ਦਿਨਾਂ ਜੀ ਆਪਣੇ ਘਰੇ ਰਹਿ ਗਈ।
ਹੂੰ,
ਤੇ ਜੇ ਕਿਸੇ ਦੇ ਘਰੇ ਚਲ ਗਈ ਤੇ ਆਂਦੇ ਹੁੰਦੇ ਬਾਕੀ ਗਾੜੀ ਸੇਵਾ ਦੀ ਗੱਲ ਵੀਰ ਜੀ।
ਠੀਕ ਆ। ਹੂੰ, ਲਓ ਵੀ ਸ਼ਕੀਨੀ ਸ਼ਕੂਨੀ ਬਹੁਤ ਝੋਟੀ 'ਚ,
ਏਡੀ ਕਰਤੂਤ ਵਾਲੀ ਝੋਟੀ ਆਈ, ਪੂਰੀ ਸ਼ਕੀਨੀ ਆ ਤੇ ਕਿਸੇ ਗੱਲੋਂ ਘੁੱਸੀ ਨਹੀਂ।
ਕਿਨੀ ਸਕੂਨੀ ਪੂਰੀ ਆ।
ਇਹ ਨੀਲੀ ਦੇ ਰੰਗ ਢੰਗ ਚ ਆ ਗਈ ਹਨਾ।
ਹਾਂਜੀ, ਨੀਲੀ ਦੇ ਰੰਗ ਢੰਗ ਚ ਆ ਜਾਂਦੀ
ਹਾਂਜੀ ਆ
ਤੇ ਅੱਖ ਵੀ ਬਿੱਲੀ ਮਣਕੀ ਆ ਦੋਸਤੋ, ਪੂਰੀ ਤਸੱਲੀ ਨਾਲ ਖੋਲ ਕੇ ਤੁਹਾਨੂੰ ਤੋੜ ਕੇ ਦਿਖਾਵਾਂਗੇ।
ਆ, ਬਹੁਤ ਸੋਹਣੀ ਝੋਟੀ ਆ। ਹਾਂਜੀ ਹਾਂਜੀ।
ਅੱਖ ਬਿੱਲੀ ਆ ਬਿਲਕੁਲ, ਕੁੰਡੀ ਸਿੰਗਾ ਸੁੰਗਾ ਦੀ ਬਹੁਤ ਜ਼ਿਆਦੀ।
ਆਮ ਮੱਝਾਂ ਨਾਲੋਂ ਜਿਹੜੀ ਆ ਮਲ ਗੇਠੂ ਹੀ ਵੱਡੀ ਆ।
ਬਿਲਕੁਲ ਨਹੀਂ, ਕੱਦ ਕਾਠ ਵੀ ਚਲੋ ਸੋਹਣਾ, ਪੂਰੀ ਫੱਬਦੀ ਆ।
ਹਾਂਜੀ ਹਾਂਜੀ ਹਾਂਜੀ, ਪੂਰੀ ਪੂਰੀ ਦੇ।
ਬਾਕੀ ਬਿਲਕੁਲ ਬੱਗੀ ਨਾਸ, ਬਿਲਕੁਲ ਠੋਡੀ ਵਾਈਟ, ਅੱਖਾਂ ਬਿੱਲੀਆਂ ਦੋਸਤੋ, ਮਗਰਲੇ ਪੈਰ ਧੋਤੇ, ਸਿੰਗਾ ਸੁੰਗਾ ਦੀ ਪੂਰੀ ਗੁਲਾਈ ਆ। ਤੇ ਆਹ ਦੇਖੋ ਜੀ ਸਿੰਗਲ ਹੱਡੀ ਦੇ ਵਿੱਚ
ਦਿਨ ਹੈ ਜੇ ਪੰਜ ਕਿ ਸੰਧੂ ਸਾਹਿਬ ਖੜਦੀ ਆ, ਪੰਜ ਲੈ ਜੇ, ਛੇ ਲੈ ਜੇ,
ਹੂੰ
ਬਾਕੀ ਸ਼ਕੀਨੀ ਬਹੁਤ ਸੋਹਣੀ ਆ, ਰੱਜ ਕੇ ਸ਼ਕੀਨ ਆ ਤੇ।
ਹੂੰ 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 ਆਹ ਦੇਖੋ ਜੀ, ਠੀਕ ਆ ਜੀ। ਸੋ ਦੋਸਤੋ ਪਹਿਲੇ ਸੂਬੇ ਜਿੱਥੋਂ ਵੀ ਖਰੀਦੀ ਆ ਉੱਥੋਂ ਤਸੱਲੀ ਇੰਨੀ ਕੁ ਦਿੱਤੀ ਗਈ ਵੀ ਗਿਆਰਾਂ ਬਾਰਾਂ ਬਾਰਾਂ ਲੀਟਰ ਦੀ ਚਵਾਈ ਇਹਨੇ ਕਰਵਾਈ ਆ। ਸੋ ਦੂਜਾ ਸੂਆ ਹੁਣ ਸੂਣਾ, ਪੰਜ ਕੁ ਦਿਨ ਐਸਟੀਮੇਟਡ ਆ, ਇੱਕ ਆਈਡੀਆ ਵੀ ਪੰਜ ਕੁ ਦਿਨ ਹਜੇ ਬਾਕੀ ਆ। ਆਹ ਦੇਖੋ ਜੀ।
ਜਾਣੀ ਕਿ ਚਾਰ ਲੈ ਜੇ, ਪੰਜ ਲੈ ਜੇ, ਛੇ ਲੈ ਜੇ, ਇੰਨੇ ਕੁ ਮਲ ਜਾਣੀ ਕਿ ਖੜਦੀ ਆ।
ਹਾਂਜੀ, ਠੀਕ ਹੈ ਜੀ, ਠੀਕ ਆ,
ਜਾਣੀ ਕਿ ਇਹ ਚੱਡਾ ਜਿੰਨਾ ਕੁ ਮਾਰਿਆ, ਜਾਣੀ ਕਿ ਇੰਨਾ ਹੋਰ ਦੋ ਚੌਂ ਦਿਨਾਂ 'ਚ ਖੋਲੂਗੀ।
ਹਾਂ ਠੀਕ ਆ ਜੀ। ਤੇ ਭਾਊ ਜੀ ਕਿੰਨਾ ਕੁ ਮੁੱਲ ਇਹਦਾ ਰੱਖਿਆ ਜੀ?
ਮੁੱਲ ਤੇ ਭਾਵੇਂ ਇਹਦਾ ਸੰਧੂ ਸਾਹਿਬ ਇਹੋ ਜਿਹੀ ਤੇ ਲੱਖ ਦੀਆਂ ਵਿਕਦੀਆਂ ਫਿਰਦੀਆਂ, ਪਰ ਆਪਾਂ ਜਾਇਜ਼ ਲੈਂਦੀ, ਜਾਇਜ਼ ਹੀ ਦੇਣੀ ਆ।
ਅੱਛਾ,
ਜਾਣੀ ਕਿ ਭਾਵੇਂ ਇਹ ਨੱਬੇ ਦੀ ਵੇਚਦੀ ਹੈ ਤਾਂ ਵੀ ਵਿਕਦੀ ਆ, ਤੇ ਇਹ ਹਾਂ ਨਾ ਆਪਾਂ ਦੇਣੀ ਆ ਪਚਾਸੀ ਹਜ਼ਾਰ ਰੁਪਈਏ ਦੀ, ਪਚਾਸੀ ਦੀ,
ਹਾਂ, ਪਚਾਸੀ ਦੀ। ਹੋਰ ਕਸਰਾਂ ਕੱਢੀਏ, ਉੱਡਦੀਆਂ ਜਾਣ ਭਾਊ ਕੇ ਜਿਹੜੀਆਂ।
ਪਚਾਸੀ ਕੀ ਨਾ ਤਿਰਾਸੀ ਜੇ ਨਾ ਚੁਰਾਸੀ ਜੇ, ਬਿਆਸੀ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ
ਹਾਂ,
ਦੋ ਸੌ ਰੁਪਇਆ ਛੋੜ ਹੀ
ਬਿਆਸੀ ਚੋਂ।
ਐਂਡ ਕਰਤਾ, ਦੋ ਸੌ ਰੁਪਇਆ ਬਿਆਸੀ ਦੇ ਛੋਟ।
ਆ।
ਠੀਕ ਆ ਜੀ।
ਹਾਂਜੀ,
ਲਓ ਜੀ।
ਕੋਈ ਕਸਰ ਹੀ ਨਹੀਂ ਸੰਧੂ ਸਾਹਿਬ ਝੋਟੀ ਦੀ ਜਿਹਦੇ ਕੋਈ ਕਸਰ ਹੀ ਨਹੀਂ ਆਂਦੇ ਹੁੰਦੇ ਆ।
ਹੂੰ
ਕੱਦ ਕੁੱਦ ਕਿੱਡਾ ਮੈਂ ਨਾ ਵੇਖੋ ਸਿਹਤ।
ਆ ਕੋਈ ਅਸੀਂ ਨਹੀਂ ਜਾਣ ਕੇ ਕੋਈ ਨੁਕਸ ਦੱਸੇ, ਨੁਕਸ ਕੀ ਆ, ਕੋਈ ਥਣ ਵੱਡਾ ਛੋਟਾ ਜਾਂ ਇਹਦਾ ਕੱਦ, ਕਿਸੇ ਗੱਲੋਂ ਹੀ ਕੋਈ ਇਹ ਚ ਮਤਲਬ ਨੁਕਸ ਦੱਸੇ ਕੀ, ਕਿਸੇ ਗੱਲੋਂ ਭੋਰਾ ਮਾਸਾ ਵੀ ਖੁੰਝੀ ਨਹੀਂ ਤੇ।
ਵੀ ਕਿਸੇ ਪਾਸੇ ਖੁੰਝੀ ਨਹੀਂ। ਲਓ ਵੀ ਦੋਸਤੋ ਬਿਆਸੀ ਹਜ਼ਾਰ ਦੀ ਹਾਂ ਨਾ ਜੇ।
ਹਾਂਜੀ ਹਾਂਜੀ ਹਾਂ ਨਾ ਬਸ।
ਝੋਟੀ ਵੇਖ ਲਓ, ਬਾਕੀ ਪਿੱਛੋਂ ਵੇਖ ਲਓ ਵੀ ਦੋ ਢਾਈ ਫੁੱਟ ਚੌੜਾ ਪੁੱਠਾ ਹੀ ਆ, ਵੇਖੋ ਪੂਰੀ ਚੜਾਈ ਦੇ ਵਿੱਚ ਪਤਲੇ ਪਿੰਡੇ ਦੀ ਆ।
ਹਾਂਜੀ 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 ਹਾਂਜੀ। ਜਾਨੀ ਕਿ ਇਹ ਚਾਰ ਕੁ ਦਿਨ ਸੰਧੂ ਸਾਹਿਬ ਕੱਢਦੀ ਆ, ਇਹਨੇ ਤੇ ਮਲ ਚੱਡਾ ਜੇ ਪੂਰਾ ਬਣਾਉਣਾ ਸੀ ਤੇ ਸ਼ੁਰੂਆਤਾਂ ਹੀ ਕੀਤੀਆਂ ਚੱਡਾ ਤੇ ਇਹ ਨਾ ਜਿਸ ਤਰ੍ਹਾਂ ਪੈਰ ਰੱਖ ਕੇ ਤਾਂ ਚੜਨ ਵਾਲੀ ਗੱਲ ਕਰ ਦੇਣੀ, ਇਹ ਤੇ ਸ਼ੁਰੂਆਤਾਂ ਹੀ ਕੀਤੀਆਂ।
ਇਹ ਸੰਧੂ ਸਾਹਿਬ ਨਿਕਲਦੀ ਨੱਬੇ ਪਚਾਨਵੇਂ ਦੀ ਜੀ, ਇਹ ਜ਼ਹਿਰ ਮਿਲੀ ਜ਼ਹਿਰ ਹੀ ਦੇਣੀ ਆ।
ਹਾਂ ਹਾਂ, ਮੈਂ ਨਾ ਵੀ ਸਹੀ ਗੱਲ ਆ।
ਕੋਈ ਵਪਾਰੀ ਭਰਾ ਖੜ ਕੇ ਸਾਂਭ ਕੇ ਚਾਰ ਦਿਨ ਦੁੱਧ ਤੇ ਲਿਆਣ ਕੇ ਚੰਗੇ ਪੈਸੇ ਵੱਟ ਸਕਦਾ ਹੈ।
ਅੱਗੋਂ ਵੀ ਵੀਰ ਜੀ ਕਿਸੇ ਨੇ ਜਲਪਣ ਲਿਆਣਾ ਉਹ ਵੀ ਲੈ ਲੇ।
ਹਾਂਜੀ ਹਾਂਜੀ।
ਲੈ ਲੈ। ਹਾਂਜੀ,
ਠੀਕ ਆ।
ਅੱਜ ਰਾਜ ਸਿਆਂ ਇਹ ਰੇਟ ਹੈ, ਜੇ ਕੋਈ ਸੂ ਕੇ ਆਪਾਂ ਇਹਦਾ ਪੰਦਰਾਂ ਲੀਟਰ ਦੁੱਧ ਚਵਾਉਂਦੇ ਆ ਫੇਰ ਇਹਦਾ ਰੇਟ ਕੋਈ ਹੋਰ ਹੋਊਗਾ। ਅੱਜ ਇਹਦਾ ਇਹ ਰੇਟ ਆ।
ਅੱਛਾ ਜੀ।
ਬਾਕੀ ਇਹ ਪਿੱਛਾ ਮਾਰੇ ਕਿਸੇ ਦੇ ਘਰੇ ਕੋਈ ਦਸਾਂ ਪੰਜਾਂ ਦਿਨਾਂ ਦੇ ਵਿੱਚ ਤੇ ਮੱਝ ਵਾਪਸ।
ਹਾਂ ਹਾਂ, ਠੀਕ ਆ ਜੀ।
ਵੀਡੀਓ ਬਣਾ ਲੈਣੀ ਪਿੱਛੇ ਮਾਰਦੇ ਦੀ,
ਹਾਂਜੀ।
ਹੂੰ
ਤੇ ਥਣਾ ਦੀ ਰਾਜ ਸਿਆਂ ਘੜੀ ਦੀ ਗਰੰਟੀ ਨਹੀਂ, ਅਗਲਾ ਆ ਗਏ ਇੱਥੇ ਨਰਕ ਪਰਖ ਕਰਕੇ ਇੱਥੇ ਖੜੇ।
ਕਿਰਾਇਆ ਵੀ ਆਪਾਂ ਦਵਾਂਗੇ। ਹਾਂਜੀ,
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਚਲੋ ਜੀ, ਉਹ ਤਾਂ ਮੌਕੇ ਤੇ ਹੁੰਦਾ, ਆਪਦਾ ਕੋਈ ਭੈਣ ਭਰਾ ਇੰਨੇ ਸਾਰੇ ਸੂਝਵਾਨ ਆਪਦੀ ਤਸੱਲੀ ਇੱਥੇ ਆਣ ਕੇ ਕਰ ਲੈਣ, ਬਾਅਦ 'ਚ ਵਾਰੀ ਵਾਰੀ ਉਹ ਗੱਲਾਂ ਨਹੀਂ ਹੁੰਦੀਆਂ ਗੀਆਂ।
ਹਾਂਜੀ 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 ਹਾਂਜੀ।
ਠੀਕ ਆ ਜੀ। ਤੇ ਇਹ ਦੋਸਤੋ ਝੋਟੀ ਆ, ਨੀਲੀ ਦੀ ਝੋਟੀ ਆ, ਬਿਲਕੁਲ ਬਿੱਲੀ ਬੋਲੀ ਮਣਕੀ ਅੱਖ ਤੇ ਬੱਲਾ ਮੱਥਾ ਇੱਕ ਪਾਸੇ ਨੂੰ। ਠੀਕ ਆ ਜੀ, ਪੂਰਾ ਚੰਦ ਬਣਿਆ।
ਪੂਰਾ ਚੰਦ ਬਣਿਆ ਤੇ
ਤੇ ਅਗਲੀ ਜਿਹੜੀ ਅਗਲੀ ਮੈਂ ਦੀ ਇਹਦੀ ਕੀ ਡਿਟੇਲ ਆ ਜੀ?
ਬਹੁਤੀ ਜ਼ਿਆਦੀ ਸੀਲ ਆ ਸੰਧੂ ਸਾਹਿਬ।
ਇਹਦੀ ਆਪ ਮਤਲਬ ਪਿਓਰ ਤੇ ਦੂਜੇ ਸੂਏ ਹੀ ਆ, ਤੇ ਜਾਣੀ ਕਿ ਭਾਵੇਂ ਕੋਈ ਤੀਜੇ ਲਾਵੇ, ਪਿਓਰ ਦੂਜੇ ਸੂਏ ਸੂੰਦੀ ਏ, ਪਿਓਰ ਦੂਜੇ ਸੂਏ ਦੇ।
ਹਾਂਜੀ ਹਾਂਜੀ, ਪਿਓਰ ਦੂਜਾ ਸੂਆ। ਅੱਛਾ ਜੀ, ਲਓ।
ਹਾਂਜੀ ਹਾਂਜੀ। ਦਿਨ ਇਹ ਵੀ ਚਾਰ ਲੈ ਜੇ ਸੰਧੂ ਸਾਹਿਬ, ਪੰਜ ਲੈ ਜੇ, ਇੰਨੇ ਖੜਦੀ ਆ।
ਹਾਂ, ਅੱਛਾ ਜੀ।
ਹਾਂਜੀ।
ਇਹ ਆਪਣੇ ਕੋਲ ਆਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਘੱਟੋ ਘੱਟ ਵੀ ਵੀਰ ਜੀ ਇਹ ਲੁਕੋ ਕੇ ਹੀ ਰੱਖੀ ਆ, ਸਾਨੂੰ ਲਿਆਂਦੀ ਨੂੰ ਕੋਈ ਬਾਰਾਂ ਪੰਦਰਾਂ ਦਿਨ ਹੋ ਗਏ ਆ, ਬਾਰਾਂ ਪੰਦਰਾਂ ਦਿਨ ਹੋ ਗਏ ਆ।
ਬਾਰਾਂ। ਅੱਛਾ ਜੀ।
ਹਾਂਜੀ
ਤੇ ਸੂਆ ਦੂਜਾ, ਬਾਕੀ
ਹਾਂਜੀ। ਕੋਈ ਇਹਦਾ ਪਿੱਛੇ ਦਾ ਕੋਈ ਭੁਆਰ ਨਹੀਂ, ਛਾਰ ਨਹੀਂ, ਇਹਦੀ ਗਰੰਟੀ ਪਿੱਛੇ ਦੀ ਵੀ ਆਪਣੀ ਪੂਰੀ ਤਸੱਲੀ ਦੇ,
ਅੱਛਾ ਭਾਰ ਪਿੱਛੇ ਤੋਂ ਪੂਰੀ ਤਸੱਲੀ ਹੈ ਨਾ?
ਟਿੱਪ ਕੇ ਥਣ ਆਪਣੇ ਘਰੇ ਖੜੇ, ਪਿੱਛੇ ਦੀ ਫੁੱਲ ਗਰੰਟੀ ਆ।
ਠੀਕ ਹੈ ਜੀ।
ਪਿੱਛੇ ਦੀ ਆਪਣੀ ਗਰੰਟੀ ਆ।
ਲਓ ਗੁਰਲਾਲ ਵੀਰੇ ਨਾਲ ਹੀ ਖੋਲ ਲਈਏ।
ਇਹ ਨਹੀਂ
ਹਾਂਜੀ,
ਹਾਂਜੀ
ਜਾਣੀ ਕਿ ਗਾਂ ਵੰਡ ਪਾ ਕੇ ਸੂੰਦਿਆਂ ਤਿੱਕਰ ਦੋ ਚਾਰ ਦਿਨ ਬਾਅਦ ਚ ਵੀ ਪਿੱਛਾ ਮਾਰੀ ਤੇ ਮੱਝ ਵਾਪਸ।
ਠੀਕ ਆ,
ਸ਼ਕੀਨ ਬੜੀ ਸੰਧੂ ਸਾਹਿਬ।
ਹਾਂਜੀ,
ਆਹ ਦੇਖੋ ਜੀ, ਠੀਕ ਆ ਜੀ। ਸੋ ਬਿਲਕੁਲ
ਤੇ ਗਾਂ ਮਹੀਨਿਆਂ ਬੱਧੀ ਨਹੀਂ ਕੋਈ ਸੂਈ ਤੋਂ ਦੋ ਚਾਰ ਦਿਨ ਬਾਅਦ ਚ, ਦੋ ਚਾਰ ਦਿਨ ਪਹਿਲਾਂ ਦੀ ਪਿੱਛੇ ਦੀ ਗਰੰਟੀ ਆ, ਇਹ ਨਹੀਂ ਗਾਂ ਦੋ ਤਿੰਨ ਮਹੀਨਿਆਂ ਦੀ ਗਰੰਟੀ ਆ।
ਠੀਕ ਆ, ਠੀਕ ਆ ਜੀ। ਮੱਝ ਚੰਗੀ ਆ ਦੋਸਤੋ, ਠੀਕ ਆ। ਸੋ ਕੋਈ ਵੀਰ ਪੰਜ ਕਲਿਆਣੀ ਮੰਨ ਸਕਦਾ ਹੈ। ਪੈਰ ਚਾਰੇ ਧੋਤੇ ਆ, ਮੱਥਾ ਬੱਲਾ, ਬਿਲਕੁਲ ਬੈਕ ਸਾਈਡ ਤੋਂ ਜਿਹੜਾ ਦੋਸਤੋ ਰਾਉਂਡ ਕੀਤਾ ਸਿੰਘ, ਤੇ ਦਿਨ ਹਜੇ ਲੈਂਦੀ ਆ, ਠੀਕ ਆ, ਦਿਨ ਲੈਂਦੀ ਆ। ਭਾਰ ਪਿੱਛੇ ਦੀ ਥਣਾਂ ਦੀ ਦੋਸਤੋ ਕੋਈ ਤਪਾਈ ਦੇ ਵਿੱਚ ਕੋਈ ਅਭੀ ਨਬੀ ਨਹੀਂ ਹੋਊਗੀ, ਠੀਕ ਆ ਜੀ। ਪੂਰੀ ਤਸੱਲੀ ਆ ਉਸ ਪੱਖ ਵਾਲੇ ਪਾਸਿਓਂ, ਠੀਕ ਆ। ਤੇ ਮੱਝ ਬਾਕੀ ਤੁਸੀਂ ਵੇਖ ਲਈ ਆ, ਵਜਨ weight ਵਾਲੀ ਆ ਪੂਰੀ, ਵਜਨ weight ਪੂਰਾ, ਬਿਲਕੁਲ ਪਤਲੇ ਪਿੰਡੇ ਦੀ ਆ। ਸੋ ਹਵਾ ਬਿਲਕੁਲ ਹਵਾਨਾ ਵੇਖੀਏ ਦੋਸਤੋ, ਤੇ ਥਣ ਲੰਬਾਈ ਦੇ ਵਿੱਚ ਆ, ਠੀਕ ਆ, ਥਣ ਲੰਬਾਈ ਦੇ ਵਿੱਚ ਆ।
ਬਾਕੀ ਸੰਧੂ ਸਾਹਿਬ ਕੋਈ ਲੋਸ਼ੂ ਲੂਸ਼ੂ ਨਹੀਂ ਕਰਦੀ ਐ, ਤੁਹਾਡੇ ਸਾਹਮਣੇ ਪਿਆਰ ਨਾਲ ਤੁਰੀ ਫਿਰਦੀ, ਭਾਵੇਂ ਰੱਸਾ ਉੱਤੇ ਸੁੱਟ ਦਈਏ ਤੇ।
ਹਾਂਜੀ, ਅੱਛਾ ਅੱਛਾ, ਆ ਲਓ ਜੀ, ਆ ਦੇਖੋ।
ਇੱਧਰੇ ਭਾਵੇਂ ਗਾਵਾਂ ਨੂੰ ਬਹਿ ਜਾਈਏ, ਮਤਲਬ ਕੋਈ ਗੱਲਬਾਤ ਨਹੀਂ, ਏਡੀ ਠੰਡੀ ਆ। ਬਾਕੀ ਚੱਡਾ ਸੰਧੂ ਸਾਹਿਬ ਇਹਨੇ ਆ ਜਿਹੜੀ ਲੜ ਜੇ, ਇਹਨੇ ਆ ਜਿਹੜੀ ਲੜ ਜੇ, ਇਹ ਸਾਰੇ ਕੱਢਣੇ ਆ ਜੀ। ਇਹ ਦਿਨ ਚਾਰ ਪੰਜ ਅਜੇ ਆ ਖੜਦੀ ਆ ਨਾ, ਇਹਨੂੰ ਗਾਵਾਂ ਵਾਲਾ ਚੱਡਾ ਹੀ ਜਾਣੀ ਕਿ ਲੱਗਾ ਤੇ ਅਜੇ ਤੇ ਮਤਲਬ ਪੰਜ ਲੈ ਜੀ, ਛੇ ਲੈ ਜੀ, ਇੰਨੇ ਦਿਨ ਕੱਢਦੀ ਆ ਇਹ।
ਹਾਂ ਹਾਂ, ਅੱਛਾ, ਹੂੰ।
ਹਾਂਜੀ,
ਤੇ ਭਾਊ ਜੀ ਕਿੰਨਾ ਲੈਣ ਦੇਣ ਫਿਰ ਇਹਦਾ ਕੀ ਕਰਤਾ ਜੀ?
ਇਹ ਭਾਵੇਂ ਮਤਲਬ ਉਸ ਤਰ੍ਹਾਂ ਦੇ ਵਿਕਣ ਨੂੰ ਤੇ ਭਾਵੇਂ ਅੱਸੀ ਦੀ ਵੇਚ ਦਈਏ, ਪਝੱਤਰ ਦੀ ਵੇਚ ਦਈਏ, ਇਹ ਹਾਂ ਨਾ ਆਪਾਂ ਦੇਣੀ ਆ ਤਿਹੱਤਰ ਹਜ਼ਾਰ ਦੀ, ਤਿਹੱਤਰ ਦੀ।
ਹਾਂਜੀ, ਤਿਹੱਤਰ ਦੀ। ਅੱਛਾ,
ਯਾਰ ਹੋਰ ਗਿਆ ਬਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ ਸੰਧੂ ਸਾਹਿਬ।
ਲੈ
ਬਹੱਤਰ ਚੋਂ।
ਹਾਂਜੀ, ਬਹੱਤਰ ਹਜ਼ਾਰ ਚੋਂ ਸਾਰੇ
ਸਾਰੇ ਪਹਾੜੇ ਕੱਢਤੇ ਹੁਣ।
ਲਓ ਜੀ,
ਹਾਂਜੀ,
ਪਾੜੇ ਵੜਤੇ ਜੀ।
ਲਓ ਜੀ, ਬਹੱਤਰ ਹਜ਼ਾਰ ਚੋਂ,
ਤੇ ਬਾਕੀ ਕੀ ਨਾ ਵਾ, ਕੀ ਨਾ ਵਾ ਆਪਾਂ ਨੂੰ ਕਿਹੜਾ ਹੁੰਦਿਆ ਵਾ, ਜਿਹਨੇ ਮੇਰੇ ਵੀਰ ਨੇ ਹਜ਼ਾਰ ਵੀ ਘੱਟ ਆਖਣਾ ਉਹ ਫੋਨ ਨਾ ਲਾਵੇ।
ਹਾਂਜੀ,
ਬਹੱਤਰ ਚੋਂ।
ਕਿਉਂ? ਹਾਂ, ਬਹੱਤਰ ਚੋਂ ਜਿਹਨੇ ਹਜ਼ਾਰ ਵੀ ਘੱਟ ਫੋਨ ਨਾ ਲਾਵੇ।
ਹਾਂ ਬਹੱਤਰ ਚੋਂ
ਠੀਕ ਹੈ ਜੀ,
ਆਪਾਂ ਰੇਟ ਤਾਂ ਹਰ ਵੀਡੀਓ ਤੇ ਕਹਿੰਦੇ ਆ, ਉਹ ਰੇਟ ਲਈਦੇ ਆ ਤੇ ਉਹ ਹੀ।
ਮਤਲਬ ਰੇਟ ਹੀ ਉਹ ਪਾਇਆ ਤੇ ਕੋਈ ਮੱਝ ਰਾਜਸਥਾਨ ਕਮੀ ਕੋਈ ਨਹੀਂ ਤੇ।
ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਬਹੱਤਰ ਚੋਂ ਵੀ ਥੋੜਾ ਬਹੁਤਾ ਕੋਈ ਮੌਕੇ ਤੇ ਮਾਨਤਾਨ, ਥੋੜਾ ਬਹੁਤਾ ਛੋੜ ਛੱਪਾ ਜੋ ਵੀ।
ਆ ਕੋਈ ਮੌਕੇ ਤੇ ਛੋੜ ਛੱਪਾ ਹੋ ਜਾਊਗਾ। ਹਾਂਜੀ ਹਾਂਜੀ,
ਆ ਆ ਗਈ ਆਪਣੇ ਕੋਲ ਅਗਲੀ ਮੈਂ ਇਹਦੀ,
ਹਾਂਜੀ,
ਇਹ ਵੀ ਵੀਰ ਜੀ ਆਪਣੇ ਕੋਈ ਮਤਲਬ ਹੈ ਤੇ ਦੂਜੇ ਆ, ਕੋਈ ਭਾਵੇਂ ਤੀਜੇ ਸੂਏ ਵੀ ਲਾਵੇ, ਇਹ ਨਾ ਆਖੇ ਬਾਪੂ ਦੂਜੇ ਦੂਜੇ ਆਖੀ ਜਾਵੇ, ਆਪਦੀ ਸਮਝ ਲਾਵੇ।
ਬਸ ਜੀ ਬਸ।
ਹਾਂਜੀ ਵੀਰ ਜੀ, ਤੇ ਜਾਣੀ ਕਿ ਇਹ ਵੀ ਕੋਈ ਪੰਜ ਚਾਰ ਦਿਨ ਕੱਢਦੀ ਆ ਰਾਜਸਿਆਂ ਇਹ ਵੀ।
ਲਓ ਜੀ, ਕੋਈ ਤੀਜੇ ਸੂਬੇ ਮੰਨ ਲਏ, ਕੋਈ ਦੂਜੇ ਮੰਨ ਲਏ, ਠੀਕ ਆ। ਪੰਜ ਚਾਰ ਦਿਨ ਸਿੰਗਲ ਹੱਡੀ ਦੀ ਹੈ ਵੀ।
ਹਾਂਜੀ, ਕੱਢਦੀ ਇੰਨੀ ਕੁ। ਹਾਂਜੀ, ਖੋਲ ਪੁੱਤ।
ਲਿਆ ਵੀ ਗੁਰਲਾਲ ਵੀਰੇ ਖੋਲ ਦੇ, ਪੰਜ ਚਾਰ ਦਿਨ ਕੱਢਦੀ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਥੱਲਾ ਥੁੱਲਾ ਬੜਾ ਸਾਫ ਆ।
ਬਿਲਕੁਲ ਆਪਾਂ ਤਸੱਲੀ ਨਾਲ ਦਿਖਾ ਦਿੰਦੇ ਆ ਭੈਣ ਭਰਾਵਾਂ ਨੂੰ। ਥੱਲੇ ਥੁੱਲੇ ਦੀ ਥਣ ਭਾਂਡੇ ਦੀ ਜਿਹੜੀ ਦੋਸਤੋ ਪੂਰੀ ਸਾਫ਼, ਠੀਕ ਆ।
ਬਾਕੀ ਸਿੰਘ ਸੁੰਗ ਵੇਖੋ।
ਸਿੰਗਾਂ ਸੁੰਗਾਂ ਦੀ ਬਣਤਰ ਵੇਖੋ ਤੇ ਆਹ ਵੇਖੋ ਜੀ।
ਕੋਈ ਆਪਦੀ ਦੂਜੇ ਲਾਵੇ, ਕੋਈ ਤੀਜੇ ਲਾਵੇ, ਕੋਈ ਚੌਥੇ ਲਾਵੇ, ਆਪਦੀ ਸਮਝ ਲਾਵੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਹ ਕਰੋ ਨੋਟ, ਬਿਲਕੁਲ ਚੌਰਸ ਲੇਵਾ ਦੋਸਤੋ, ਬਿਲਕੁਲ ਐਨ ਪੱਟਾਂ ਦੇ ਬਿਲਕੁਲ ਸਾਹਨ ਦੇ ਵਿਚਕਾਰ ਜੇਕਰ ਆਪਾਂ ਗੱਲ ਕਰ ਲਈਏ, ਚੌਰਸ ਲੇਵਾ ਤੇ ਲੰਬਾਈ ਦੇ ਵਿੱਚ ਰੁਗ ਰੁਗ ਮੋਠੀ ਮੋਠੀ ਥਾਣਾ, ਠੀਕ ਆ ਜੀ। ਸਪੇਸ ਤਿੰਨ ਤੋਂ ਚਾਰ ਚਾਰ ਇੰਚ ਜਿਹੜੀ ਆ ਸਪੇਸ, ਆਹ ਦੇਖੋ।
ਐ ਹੌਲੀ ਹੌਲੀ ਤੋਰ।
ਠੀਕ ਹੈ ਜੀ। ਸੋ ਕਰਮਾਂ ਵਾਲੀ ਦਾ ਆਰਡਰ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ, ਠੀਕ ਆ। ਪਤਲੇ ਪਿੰਡੇ ਦੀ ਸਿੰਗਲ ਹੱਡੀ।
ਮੈਂ ਨਾ ਜੇ ਰਾਜ ਚਾਰ ਪੰਜ ਦਿਨ ਕੱਢ ਗਈ ਤੇ ਯਾਨੀ ਕਿ ਮਲਨਾ ਗੱਲ ਗਾਂਹ ਕਰ ਦੂਗੀ, ਤੇ ਕਿਉਂ ਵਿਰਲ ਵਰਲ ਬਹੁਤ ਚੰਗਾ ਲੱਗਾ ਵਾ ਕਰਮ ਵਾਲੀ ਨੂੰ ਨਾ, ਵਿਰਲ ਬਹੁਤ ਵਧੀਆ ਲੱਗਾ ਵਾ।
ਹਾਂ ਵੀ ਗੱਲਾਂ ਕਰਾ ਦੂ। ਹਾਂ ਹਾਂ ਹਾਂ
ਤੇ ਯਾਨੀ ਕਿ ਇਹ ਚਾਰ ਪੰਜ ਦਿਨ ਪੂੜਾ ਪੜਾ ਕੋਈ ਕਿਸੇ ਮੱਝ ਨੇ ਨਹੀਂ ਤੋੜਿਆ ਅਜੇ, ਚਾਰ ਪੰਜ ਦਿਨ ਤਿੰਨੇ ਕੱਢ ਦੀਆਂ ਏ। ਹਾਂਜੀ,
ਹੂੰ ਤੇ ਬਾਕੀ ਭਾਊ ਜੀ ਭਾਰ ਪਿੱਛੇ ਦੀ ਤਿੰਨਾਂ ਮੱਝਾਂ ਦੀ ਜਿਹੜੀ ਗੱਭਣ ਏ
ਮੈਂ ਨਾ ਤਿੰਨਾਂ ਮੱਝਾਂ ਦੀ ਮਤਲਬ ਆਪਦੀ ਵੀਡੀਓ ਬਣਾ ਕੇ ਤੇ ਲੱਦ ਕੇ ਲੈ ਆਉਣ, ਇੰਨੀ ਕਿ ਇਹਨਾਂ ਤਿੰਨਾਂ ਦੀ ਆਪਣੀ ਗਰੰਟੀ ਆ।
ਆਹ ਬਸ ਠੀਕ ਹੈ ਜੀ,
ਬਸ ਪ੍ਰੂਫ ਜ਼ਰੂਰ ਹੋਣਾ ਚਾਹੀਦਾ, ਵੀਡੀਓ ਜ਼ਰੂਰ ਹੋਣੀ ਚਾਹੀਦੀ।
ਹਾਂਜੀ, ਪ੍ਰੂਫ ਹੋਣਾ ਚਾਹੀਦਾ ਵਾ ਤੇ ਪਿੱਛੇ ਦੀ ਆਪਣੀ ਗਰੰਟੀ ਆ।
ਠੀਕ ਆ। ਲਓ ਵੀ ਦੋਸਤੋ, ਮੈਂ ਤਾਂ ਜ਼ਿਕਰ ਕਰਤਾ ਵੀ ਤਿੰਨੇ ਗੱਭਣ ਆ।
ਹਾਂਜੀ ਹਾਂਜੀ
ਗੱਭਣ ਮੱਝਾਂ ਦਾ ਕਿਤੇ ਨਾ ਕਿਤੇ ਕੋਈ ਭਾਰ ਦੀ ਸਮੱਸਿਆ ਆਉਂਦੀ ਹੈ, ਚਲੋ ਸੂਣ ਤੋਂ ਬਾਅਦ ਕੋਈ ਸੌ ਉਹ ਚੱਕਰ ਨਹੀਂ ਪੈਂਦਾਗਾ ਜ਼ਿਆਦਾ।
ਹਾਂਜੀ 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 ਹਾਂਜੀ।
ਬਾਕੀ ਸੰਧੂ ਸਾਹਿਬ ਥਾਣਾ ਸਾਡੇ ਘਰੇ ਤਿੱਪ ਕੇ ਖੜੇ,
ਤੇ
ਕੋ ਸਾਨੂੰ
ਬਿਲਕੁਲ
ਥਾਣਾ ਦੀ ਗਰੰਟੀ ਨਹੀਂ ਜੀ।
ਰਾਜ ਸਿੰਘ ਦਸ ਦਸ ਦਿਨ ਹੋ ਗਏ ਆ ਆਪਣੇ ਘਰੇ, ਇਹਨਾਂ ਨੇ ਰਤੀ ਭਰ ਵੀ ਪਿੱਛਾ ਨਹੀਂ ਵਿਖਾਇਆ ਤਿੰਨਾਂ ਨੇ।
ਬਿਲਕੁਲ
ਹਾਂਜੀ,
ਬਿਲਕੁਲ ਬਿਲਕੁਲ। ਤੇ ਭਾਊ ਜੀ ਕਿੰਨਾ ਇਹਦਾ ਲੈਣ ਦੇਣ?
ਇਹਦਾ ਲੈਣ ਦੇਣ ਤੇ ਭਾਵੇਂ ਅੱਸੀ ਮੰਗੀਏ, ਪਝੱਤਰ ਮੰਗੀਏ, ਤੇ ਹਾਂ ਨਾ ਇਹ ਆਪਾਂ ਦੇ ਦਾਂਗੇ ਚੁਹੱਤਰ ਹਜ਼ਾਰ ਦੀ, ਸੱਤਰ ਤੇ ਚਾਰ ਚੁਹੱਤਰ ਹਜ਼ਾਰ ਦੀ ਦੇਵਾਂਗੇ, ਉਹਦੇ ਚ ਇੱਕ ਹਜ਼ਾਰ ਹੋਰ ਗਿਆ।
ਹਾਂਜੀ, ਅੱਛਾ ਜੀ, ਚੁਹੱਤਰ ਦੀ
ਦੋ ਗਿਆ ਬਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ।
ਹੈ, ਬਹੱਤਰ ਚੋਂ।
ਹਾਂਜੀ, ਬਹੱਤਰ ਚੋਂ।
ਲਓ ਜੀ, ਬਹੱਤਰ ਹਜ਼ਾਰ ਚੋਂ ਦੋ ਸੌ ਰੁਪਇਆ ਛੋਟ।
ਰਾਜ ਸਿੰਘ ਇਕਹੱਤਰ ਹਜ਼ਾਰ ਤੋਂ ਦੋ ਸੌ ਰੁਪਇਆ ਛੋੜੀ,
ਅੱਛਾ, ਇਕਹੱਤਰ ਹਜ਼ਾਰ ਚੋਂ ਦੋ ਸੌ ਛੋਟ।
ਚਲੋ ਜਾਣ ਦੋ,
ਲੈ
ਸਾਰੇ ਪਾਰੇ ਕੱਢਤੇ ਤੇ ਉੜਦੀ ਜਾਵੇ ਤੇ ਗੱਲ ਮੁੱਕਦੀ ਆ।
ਉਹ ਉੱਡਦੀਆਂ ਜਾਣ ਕੇ ਜਿਹੜੀਆਂ।
ਜਿਹੜਾ ਯਾਰ
ਉੱਡਦੀਆਂ ਉੱਡਦੀਆਂ ਏ।
ਹੈਂ
ਮਤਲਬ ਕੋਈ ਕਮੀ ਨਹੀਂ ਮੱਝ ਚ ਤੇ,
ਹੂੰ ਨਾ ਲੈ,
ਅਜੇ ਦਿਨ ਚਾਰ ਪੰਜ ਖੜਦੀ ਆ।
ਠੀਕ ਹੈ ਠੀਕ ਆ,
ਵੇਖੋ ਹੁਣ ਕਿਹਦਾ ਬੋਲੀ ਚਿਮਚਾ ਵੱਜਦਾ ਵਾ, ਆਉਂਦੇ ਜਾਂਦਿਆਂ ਨੂੰ ਇੱਕ ਦਿਨ ਤੇ ਨਿਕਲ ਜਾਣਾ ਸੌਂਦਿਆਂ ਬਹਿੰਦਿਆਂ ਨੂੰ ਹੀ।
ਸਹੀ ਹੋ ਗਿਆ। ਲਓ ਜੀ, ਇਕਹੱਤਰ ਚੋਂ ਵੀ ਦੋ ਸੌ ਛੋਟ। ਅਗਲੀ ਮੈਂ ਆ ਗਈ, ਅਗਲਾ ਕੈਟਾਗਰੀ ਜਿੰਨੀਆਂ ਦੋਸਤੋ ਬਿਲਕੁਲ ਸਾਰੀਆਂ ਮੈਂ ਸੂਈਆਂ ਨੇ, ਠੀਕ ਆ, ਤਾਜ਼ੀਆਂ ਸੂਈਆਂ ਨਾਲ ਬੱਚੇ
ਹਾਂਜੀ ਹਾਂਜੀ। ਇਹ ਰਾਜ ਮਤਲਬ ਕੋਈ ਆਪਦੀ ਸਮਝ ਨਾਲ ਦੂਜੇ ਲਾਵੇ ਤੇ ਕੋਈ ਲਾਵੇ ਤੀਜੇ, ਸੂਆ ਦੇ ਭੈਣ ਭਰਾਵਾਂ ਤੇ ਆ।
ਆ ਜੀ। ਆ ਲਓ ਜੀ,
ਮਗਰ ਕੱਟੀ, ਇਹਨੂੰ ਚੌਥਾ ਪੰਜਵਾਂ ਦਿਨ ਸੂਈ ਨੂੰ ਜਾਂਦਾ, ਇਹਦੇ ਥੱਲੇ ਨੌ ਦਸ ਕਿਲੋ ਦੇ ਵਿੱਚ ਦੁੱਧ ਆ ਇਸ ਵੇਲੇ।
ਹਾਂ ਇਹ ਕਿੰਨਵਾਂ ਦਿਨ? ਚੌਥਾ।
ਪੰਜਵਾਂ ਲਾ ਲਓ ਜੀ, ਪੰਜਵਾਂ।
ਪੰਜਵਾਂ ਪੰਜਵਾਂ ਦਿਨ ਜਾਂਦਾ, ਇਹ ਬੋਲੇ 'ਚ ਤੁਰੀ ਫਿਰਦੀ ਆ, ਮਤਲਬ ਅਜੇ ਵੀ ਤੱਤਾ ਕਰੀਏ ਤੇ ਬੋਲਾ ਬਣਨ ਵਾਲੀ ਗੱਲ ਆ ਜੀ।
ਹਾਂ ਠੀਕ ਆ, ਮਗਰ ਕੱਟੀ ਆ।
ਤੇ ਮਗਰ ਕੱਟੀ ਆ ਨੀਲੀ ਦੀ, ਤੇ ਮੱਝ ਵੀ ਪੂਰੀ ਐ, ਮਤਲਬ niliravi ਚ ਆ,
ਠੀਕ ਆ ਜੀ,
ਕੋਈ ਨੌ ਲੀਟਰ ਤੋਂ ਪਾਈ ਆ, ਉਧਰ ਹੋ ਜਾ ਉਧਰ ਹੋਊਗਾ ਦੁੱਧ,
ਉਧਰੋਂ ਪੱਕਾ ਦੁੱਧ।
ਠੀਕ ਆ।
ਪੱਕਾ ਦੁੱਧ ਜੀ।
ਸੂਆ ਦੂਜਾ।
ਹਾਂਜੀ,
ਲਓ ਗੁਰਲਾਲ ਵੀਰੇ ਖੋਲ ਦੇ। ਸੂਆ ਦੋਸਤੋ ਨੀਲੀ ਦੀ ਇਹ ਵੀ ਜਿਹੜੀ ਆ ਦੋਸਤੋ, ਬਹੁਤੇ ਵੀਰ ਚਲੋ ਕਈ ਕ੍ਰੋਸ ਵੀ ਸਮਝ ਲੈਣਗੇ, ਪਰ ਨੀਲੀ ਦੇ ਵਿੱਚ ਪੱਖ ਜਿਹੜੇ ਆਪਾਂ ਕਹਿ ਦਈਦਾ ਵਾ, ਬਿੱਲੀ ਮਣਕੀ ਅੱਖ ਆ, ਚਾਰੇ ਪੈਰਾਂ ਦੀ ਧੋਤੇ ਆ, ਠੀਕ ਆ, ਮੱਥਾ ਬੱਲਾ, ਸੋ ਪੂਛ ਉੱਪਰ ਤੱਕ ਵਾਈਟ, ਲੇਵੇ ਹਵਾਨੇ ਤੇ ਬਿਲਕੁਲ ਦਾਗ ਨਿਸ਼ਾਨੀਆਂ ਪੂਰੀਆਂ ਨੇ।
ਬਿੱਲੀ ਬਣ ਗਈ ਆਖਿਆ
ਤੇ ਆਹ ਕਰੋ ਚੈੱਕ, ਠੀਕ ਆ। ਸੋ ਬਿਲਕੁਲ ਪੰਜਵਾਂ ਦਿਨ ਹੈ ਅੱਜ, ਨੌ ਦਸ ਨੌ ਦਸ ਤੇ ਜਿਹੜੀ ਬਿਲਕੁਲ ਖੇਡਣ ਡਈ ਆ ਦੋਸਤੋ। ਤਸੱਲੀ ਤੁਸੀਂ ਕਰ ਲਿਓ, ਦੋ ਟਾਈਮ ਚਲੋ ਇੱਕ ਟਾਈਮ ਚਲੋ, ਰਿਸਪੌਂਸਿਬਿਲਟੀ ਤੁਹਾਡੀ ਆਪਦਾ ਵੀਰ ਕੋਈ ਆਣ ਕੇ ਜਦੋਂ ਓਨਰ ਮਾਲਕ ਖੁਦ ਕਹਿ ਰਿਹਾ ਵੀ ਆਪਦੀ ਤਸੱਲੀ ਜ਼ਰੂਰ ਕਰੋ, ਠੀਕ ਆ। ਆਹ ਕਰੋ ਗੁਰਲਾਲ ਵੀਰੇ, ਖਿਲਾਰਿਓ ਮਾੜਾ ਜਿਹਾ।
ਬੱਚਾ।
ਆ ਕੋਈ ਗੱਲ ਨਹੀਂ, ਬੱਚੇ ਦਾ ਕਰਕੇ ਥੋੜਾ ਭੱਜਣਾ ਇਹਨੇ, ਕੋਈ ਗੱਲ ਨਹੀਂ। ਹਾਂ ਠੀਕ ਆ ਗੁਰਲਾਲ।
ਐ ਹੌਲੀ ਹੌਲੀ ਤੋਰੀ ਦਿੰਦਾ ਠਰਾ ਠਰਾ ਕੇ
ਤੇ ਬਾਕੀ ਭਾਊ ਜੀ ਚਵਾ ਚਬੂ ਐ ਵਰਦਾ ਪੂਰਾ।
ਪੂਰਾ ਦੇ ਪੂਰਾ ਮੋਗੇ ਆਉਂਦੇ।
ਅੱਛਾ ਲਓ ਜੀ, ਮੋਕੇ ਵਾਂਗੂ ਆਉਂਦੀ ਆ ਭਾਊ ਕਹਿੰਦਾ।
ਹਾਂਜੀ ਹਾਂਜੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਰਾਜਸਿਆਂ।
ਹਾਂ
ਜੇ ਕੋਈ ਥਾਂ 'ਚ ਫਰਕ ਹੋਵੇ ਤੇ ਆਪਾਂ ਹੁਣ ਦੱਸ ਸਕਦੇ ਆ।
ਬਿਲਕੁਲ ਜੀ ਬਿਲਕੁਲ, ਦੱਸਣਾ ਚਾਹੀਦਾ ਭੈਣ ਭਰਾਵਾਂ ਨੂੰ।
ਤੇ ਐ ਮਤਲਬ ਕੋਈ ਕਿਸੇ ਗੱਲੋਂ ਕਸਰ ਹੀ ਨਹੀਂ ਤੇ ਜਿਹਨੇ ਲੈਣੀ ਆ ਆ ਕੇ ਚੋ ਕੇ ਵੇਖੇ ਦੋ ਡੰਗ।
ਠੀਕ ਆ। ਤੇ ਕਿੱਥੋਂ ਕਿੱਥੋਂ ਤੱਕ ਦੇਣ ਲੈਣ ਜੀ?
ਇਹ ਮੁੱਲ ਤੇ ਜੋ ਮਰਜ਼ੀ ਮੰਗੀ ਜਾਈਏ ਤੇ ਹਾਂ ਨਾ ਆਪਾਂ ਮਲੇ ਪਝੱਤਰ ਹਜ਼ਾਰ ਦੀ, ਪਝੱਤਰ ਦੀ।
ਹੈ ਪਝੱਤਰ ਦੀ,
ਹਾਂਜੀ,
ਇਹ ਵੀਰ ਜੀ ਦਵਾਂਗੇ ਆਪਾਂ ਪੂਰੇ ਅਠਾਹਠ ਹਜ਼ਾਰ ਦੀ, ਸਿਰਫ ਦੋ ਸੌ ਰੁਪਿਆ ਛੋੜ ਜੇ ਅਠਾਹਠ ਹਜ਼ਾਰ ਚੋਂ।
ਅਠਾਹਠ ਦੀ। ਹੈਂ
ਸਾਰੇ ਪਾੜੇ ਕੱਢਤੇ ਹੀ ਘੇਰ
ਅੱਛਾ ਭਾਊ ਜੀ, ਹੁਣ ਹੁਣ ਤੁਹਾਡੇ
ਉੱਡਦੀਆਂ ਹੀ ਜਾਣ ਤੇ
ਹੁਣ ਤੇ ਝਾਰਖੰਡ ਹੀ ਬਚਣ ਵਾਲੀ ਗੱਲ ਕਰਤੀ ਆ।
ਹੱਥ ਮੈਂ ਕਿਹਾ ਹਾਂ ਲੈ ਵੀ ਅਠਾਹਠ ਹਜ਼ਾਰ ਦੀ।
ਚਲੋ ਕੋਈ ਗੱਲ ਨਹੀਂ ਆ। ਕੋਈ ਮੱਝ ਰਾਜ ਸਾਹਿਬ, ਮੱਝ ਕੋਈ ਕਮੀ ਨਹੀਂ ਗੀ, ਮਗਰ
ਹਾਂ।
ਅੱਛਾ ਲਓ ਮਗਰ ਕੱਟੀ ਵਾਧੇ ਬੰਦੀ ਆ ਜੀ।
ਕੱਟੀ ਆ। ਹਾਂਜੀ,
ਚਲੋ ਹੈ
ਜਿੰਨੇ ਸੰਧੂ ਸਾਹਿਬ ਵੀਰ ਜੀ ਤਿੰਨ ਸੌ ਵੀ ਕਹਿਣਾ ਨਾ, ਮੇਰਾ ਭਰਾ ਹੱਥ ਜੋੜ ਕੇ ਬੇਨਤੀ ਆ, ਫੋਨ ਆਪਾਂ।
ਉਹ ਫੋਨ ਨਾ ਲਾਵੇ।
ਹਾਂ
ਹਾਂਜੀ, ਹੁਣ ਕੋਈ ਕਸਰਾਂ ਨਹੀਂ ਇਹਨਾਂ ਮੱਝਾਂ ਕਿਸੇ ਵੀ ਛੱਡੀਆਂ।
ਹਾਂਜੀ
ਠੀਕ, ਅਠਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਸੌ ਰੁਪਈਆ ਛੋਟ।
ਹਾਂ, ਦੋ ਸੌ ਰੁਪਿਆ। ਹਾਂਜੀ
ਝੋਟੀ ਤੁਸੀਂ ਵੇਖ ਲਈ ਆ, ਚਾਹੇ ਮੱਝ ਗਿਣ ਲਓ ਝੋਟੀ ਗਿਣ ਲਓ, ਵੇਖ ਲਿਆ ਤੁਸੀਂ ਸਾਰਾ ਕੁਝ।
ਹਾਂਜੀ
ਠੀਕ ਆ, ਤੇ ਚੰਗੀ ਆ, ਮਗਰ ਵੀ ਕੱਟੀ ਆ। ਠੀਕ ਆ ਜੀ, ਤੇ ਕੋਈ ਵੀਰ ਸ਼ੌਂਕ ਨਾਲ ਸਾਂਭੂਗਾ। ਅਗਲੀ ਮੈਂ ਕੱਢ ਲਈਏ ਨਾਲ ਦੀ ਨਾਲ ਜੀ, ਗੁਰਲਾਲ ਵੀਰੇ ਨਾਲ ਹੀ ਕੱਢ ਲਈਏ।
ਹਾਂਜੀ,
ਭਾਊ ਜੀ ਕੀ ਡਿਟੇਲ ਅਗਲੀ ਮੈਂ ਦੀ?
ਹਾਂਜੀ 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 ਵੀਰ ਜੀ।
ਇਹ ਵੀਰ ਜੀ ਕੋਈ ਆਪਦੀ ਸਮਝਣਾ ਤੀਜੇ ਲਾਵੇ ਚੌਥੇ ਲਾਵੇ, ਇਹਨੂੰ ਕੋਈ ਆਂਦੇ ਹੁੰਦੇ ਆ ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ, ਬਾਰਾਂ ਤੇਰਾਂ ਦਿਨ ਤੇ ਮਗਰ ਕੱਟਾ ਆਹ ਦਾ ਵਾਈਟ ਲੱਤਾਂ ਵਾਲਾ ਕੱਟਾ।
ਹਾਂਜੀ ਹਾਂਜੀ, ਮਗਰੇ ਤੇ ਕੱਟਾ ਵਾ। ਹਾਂਜੀ, ਆ ਨਹੀਂ ਉਹ ਉਹ ਵਾ ਕਾਲਾ।
ਨਹੀਂ ਪਰਲਾ
ਠੀਕ ਹੋ ਨਹੀਂ ਦਿਖਾ ਦਾਂਗੇ। ਲਓ ਵੀ ਦੋਸਤੋ, ਤੀਜਾ ਸੂਆ ਕੋਈ ਵੀਰ ਮੰਨ ਲਏ ਆਪਦੀ ਸਮਝ ਨਾਲ। ਸੂਆ ਤੁਸੀਂ ਆਪਦੀ ਸਮਝ ਨਾਲ ਜਿੰਨਾ ਵੀ ਕਿਸੇ ਨੂੰ ਲੱਗਦਾ, ਕੋਈ ਜਿਹੜਾ ਗੁੱਸੇ ਗਿਲੇ ਵਾਲੀ ਗੱਲ ਨਹੀਂ। ਤੀਜਾ ਲੱਗਦਾ, ਦੂਜਾ ਲੱਗਦਾ, ਚੌਥਾ ਲੱਗਦਾ। ਠੀਕ ਆ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ, ਮੇਲ ਕਾਫ ਆ, ਕੱਟਾ ਇਹਦੇ ਮਗਰ ਆ। ਤੇ ਗੁਰਲਾਲ ਦੁੱਧ ਕਿੰਨਾ ਕੁ ਵੀਰ ਚਵਾ ਦਾਂਗੇ?
ਦੁੱਧ ਵੀਰ ਜੀ ਇਸ ਥੱਲੇ ਦਸ ਲੀਟਰ ਰਮਾਨ ਨਾਲ ਠੰਡਾ ਕਰਕੇ ਜਰਾ ਦੇ ਐ ਦੁੱਧ ਝੱਗ ਮਾਰ ਕੇ।
ਦਸ ਲੀਟਰ। ਅੱਛਾ ਜੀ, ਲਓ ਜੀ ਦਸ ਲੀਟਰ ਭਰਾਵੋ, ਬਿਲਕੁਲ ਜਿਹੜਾ ਵੀਰਾਂ ਦਾ ਵੀ ਝੱਗ ਮਾਰ ਕੇ ਬਿਲਕੁਲ ਠੰਡਾ ਕਰਕੇ ਦੁੱਧ।
ਹਾਂਜੀ,
ਆਹ ਕਰੋ ਚੈੱਕ। ਥਣ ਭਾਂਡਾ ਜਿਹੜਾ ਦੋਸਤੋ ਬਿਲਕੁਲ ਪੱਧਰ ਵਿਖਾਲਾ, ਬਾਕੀ ਲੱਤਾਂ ਦੀ ਚਾਲ ਢਾਲ ਬਿਲਕੁਲ ਇੱਕ ਸਾਰ ਆ। ਠੀਕ ਆ, ਤੇ ਕੋਈ ਵੀ ਵਾਲ ਬਾਈ ਵਿੰਗ ਸਿਰ ਨਹੀਂਗਾ ਕਿਸੇ ਪਾਸੇ। ਪਤਲੇ ਪਿੰਡੇ ਦੀ ਆ, ਚੌੜੇ ਪੁੱਠੇ ਦੀ ਆ, ਵਜਨ ਵੇਟ ਵਾਲੀ ਆ ਪੂਰੀ। ਤੇ ਮਗਰ ਬੱਚਾ ਜਿਹੜਾ ਆਹ ਵੇਖੋ ਕਟਾ, ਆਹ ਮੇਲ ਕਾਫ ਇਹੋ ਹੀ ਨਾ ਬੱਚਾ ਜੀ।
ਹਾਂਜੀ, ਆਇਓ ਬੱਚਾ। ਹਾਂਜੀ ਵੀਰ ਜੀ,
ਆਹ ਵੇਖੋ ਜੀ, ਕੋਈ ਤੇਰਾਂ ਦਿਨ ਦਾ ਮੰਨ ਲਏ, ਚੌਦਾਂ ਦਿਨਾਂ ਦਾ ਮੰਨ ਲਏ, ਬਾਰਾਂ ਦਾ ਮੰਨ ਲਓ। ਠੀਕ ਆ ਜੀ, ਤੇ ਬਾਕੀ ਭਾਊ ਜੀ ਨੌ ਕਿਲੋ ਬਿਲਕੁਲ ਹਾਜ਼ਰ ਜਿਹੜਾ ਦਸ ਲੀਟਰ
ਦਸ ਲੀਟਰ
ਨਹੀਂ ਦਸ ਹਜ਼ਾਰ ਸੰਧੂ ਸਾਹਿਬ ਦਸ ਆ। ਕੋਈ ਆਪਣੇ ਘਰੇ ਦੋ ਡੰਗ ਤਿੰਨ ਡੰਗ ਆਪਦੀ ਤਸੱਲੀ ਕਰੇ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਬਰਾਬਰ।
ਦਸ। ਠੀਕ ਆ,
ਤੇ
ਕੀ ਕੀ ਮੁੱਲ ਕਰਦੇ ਆ ਜੀ?
ਮੋਲੇ ਦਾ ਭਾਵੇਂ ਮਤਲਬ ਪਝੱਤਰ ਕਰੀਏ ਸੱਤਰ ਕਰੀਏ, ਇਹ ਹਾਂ ਨਾ ਕਵੇਲਾ ਆਪਾਂ ਨੂੰ ਵੀ ਹੋਣ ਡਿਆ ਤੇ ਭੈਣ ਭਰਾਵਾਂ ਵੇਖਣਾ ਨੂੰ ਵੀ ਹੋਣ ਡਿਆ ਵਾ।
ਜੀ ਆ ਆ
ਇਹ ਜਾਣੀ ਕਿ ਪੈਂਹਠ ਹਜ਼ਾਰ ਚੋਂ ਦੋ ਸੌ ਰੁਪਇਆ ਛੋੜ,
ਅੱਛਾ
ਦੋ ਸੌ ਰੁਪਇਆ।
ਸਾਰੀਆਂ ਪੌੜੀਆਂ ਉੱਤਰ ਗਈ ਕੇ ਰਹੀ ਕੰਮ ਜਿਹੜਾ ਖੜੂ ਯਾਦ ਕਰੂ, ਤੁਹਾਨੂੰ ਫੋਨ ਲਾਊਗਾ ਤੇ ਬਾਪੂ ਨੇ ਮੱਝ ਦਿੱਤੀ
ਆਹਾ, ਪੈਂਹਠ ਹਜ਼ਾਰ ਚੋਂ
ਪੈਂਹਠ ਹਜ਼ਾਰ ਦੋ ਸੌ ਰੁਪਿਆ ਛੋੜ।
ਐਰਕਾਂ ਦੀ।
ਲੈ
ਮਤਲਬ ਸਾਰੇ ਪਾੜੇ ਕੱਢਤੇ ਆ ਦੇ।
ਲੈ ਫੜ ਲਓ ਫੜ ਲਓ ਹੋ ਜਾਣਗੇ।
ਆ ਫੜ ਲਓ ਫੜ ਲਓ ਕੱਢਤੀ ਆ ਦੇ।
ਫੜ ਲਓ ਫੜ ਲਓ।
ਦਸ ਕਿਲੋ ਦੁੱਧ ਤੇ ਬਾਰਾਂ ਤੇਰਾਂ ਦਿਨ ਸੂਈ ਨੂੰ ਹੋਏ ਆ, ਤੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ, ਐ ਜਿਸ ਤਰ੍ਹਾਂ ਰੂਹ ਹੁੰਦਾ ਦੇ।
ਅੱਛਾ ਅੱਛਾ, ਹਾਂ ਹਾਂ ਆ ਲਓ ਵੀ ਦੋਸਤੋ, ਪੈਂਹਠ ਹਜ਼ਾਰ ਚੋਂ ਦੋ ਸੌ ਛੋਟ ਆ।
ਹਾਂਜੀ ਹਾਂਜੀ।
ਅਗਲਾ ਕੱਢੀਏ ਨਗੀਨਾ ਨੀਲੀ ਦਾ।
ਅਗਲਾ ਨਦੀਨਾ ਆ ਗਿਆ ਜੀ।
ਲਓ ਜੀ ਅਗਲੀ ਦੋਸਤੋ ਮੈਂ
ਇਹ ਗਿਫਟ ਜੇ
ਇਹ ਗਿਫਟ ਹੀ ਆ, ਇਹ ਵੀ ਤੂੰ ਆਖੇਗਾ ਕਿ ਕਿੱਥੋਂ ਕੱਢ ਲਿਆਂਦਾ ਇੰਨਾ ਮਾਲ ਅਮਰੀਕਾ ਦੀ।
ਹੈ। ਅੱਛਾ ਲਿਆਓ ਜੀ ਕਰੀਏ ਪੇਸ਼।
ਹਾਂਜੀ ਹਾਂਜੀ ਹਾਂਜੀ।
ਅੱਛਾ ਬੱਚਾ ਇਹਦੇ ਮਗਰ,
ਨੀਲੀ ਦਾ ਹੀ ਕੱਟੀ ਜੇ ਮਗਰ।
ਨੀਲੀ ਦੀ ਕੱਟੀ।
ਮਗਰ ਕੱਟੀ ਵੀ ਨੀਲੀ ਦੀ।
ਹਾਂਜੀ, ਆਹ ਬੱਦੀ ਜਿਹੜੀ
ਲਓ ਵੀ ਦੋਸਤੋ ਮੱਝ ਜਿਹੜੀ ਤੁਸੀਂ ਦੇਖ ਸਕਦੇ ਜੇ, ਸੂਈ ਨੂੰ ਭਾਊ ਜੀ ਕਿੰਨੇ ਦਿਨ ਹੋ ਗਏ?
ਸੂਈ ਨੂੰ ਇਹਨੂੰ ਲਾ ਲਓ ਮਤਲਬ ਪੰਜਵਾਂ ਕੁ ਦਿਨ ਜ਼ਿਆਦਾ ਵਾ।
ਲਓ ਜੀ ਪੰਜਵਾਂ ਦਿਨ ਦੋਸਤੋ ਸੂਈ ਨੂੰ, ਪੰਜਵਾਂ ਦਿਨ ਭਾਊਆਂ ਦਾ ਵੀ ਜਾਂਦਾ, ਪੰਜਵੇਂ ਦਿਨ ਦੀ ਸੂਈ ਆ, ਮਗਰ ਕੱਟੀ ਆ। ਸੂਆ ਕੋਈ ਵੀਰ ਤੀਜਾ ਮੰਨ ਲਏ। ਬਾਕੀ ਗਰਲਾਲ ਸੂਆ ਕਿੰਨਾ ਐਸਟੀਮੇਟ ਹੋਊਗਾ?
ਸੂਆ ਵੀ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਇਹ ਦੋ ਉੱਤੇ ਨਹੀਂ ਆ।
ਆ ਠੀਕ ਆ,
ਹਾਂਜੀ ਹਾਂਜੀ, ਕੋਈ ਦੰਦ ਹੁੰਦਾ ਪੂਰੇ ਕੁਹਾੜੇ ਵਰਗੇ ਆ ਤੇ
ਘੁਆੜਿਆਂ ਵਰਗੇ ਕਹਿ ਲਈਏ।
ਮੱਝ ਝੋਟੀਆਂ ਵਰਗਾ ਚਿਹਰਾ ਦੇ।
ਲਓ ਵੀ ਬਿਲਕੁਲ।
ਦੂਰ ਤੋਂ ਹੀ ਪਤਾ ਲੱਗਦਾ ਸੰਧੂ ਸਾਹਿਬ।
ਸੋ ਬਾਕੀ ਦੋਸਤੋ ਮੱਝ ਤਸੱਲੀ ਨਾਲ ਦੇਖ ਲਓ, ਪਸ਼ੂ ਐਨੀਮਲ ਤਸੱਲੀ ਨਾਲ ਦੇਖ ਲਿਆ ਕਰੋ, ਸੌਦਾ ਕਰਨ ਤੋਂ ਪਹਿਲਾਂ ਕੋਈ ਕਾਹਲੀ ਨਾ ਕਰਿਆ ਕਰੋ, ਤਸੱਲੀ ਨਾਲ ਵੇਖਿਆ ਕਰੋ ਵੀਡੀਓ, ਠੀਕ ਹੈ ਜੀ। ਇੱਕ ਵਾਰੀ ਵੇਖ ਲਿਆ ਕਰੋ, ਦੋ ਵਾਰੀ ਵੇਖਿਆ ਕਰੋ। ਆਹ ਦੇਖੋ,
ਇਹੋ ਕੱਟੀ ਜੇ।
ਲਓ ਜੀ ਆਹ ਕੱਟੀ ਆ, ਫੀਮੇਲ ਕਾਫ ਆ, ਮਗਰ ਨੀਲੀ ਦੀ ਕੱਟੀ ਆ, ਠੀਕ ਆ ਜੀ।
ਮੈਂ ਨਾ ਕੱਟੀ ਦੀਆਂ ਤੇ ਕਿਤੇ ਗੱਲਾਂ ਹੀ ਗਾਂਹ ਵਾਂ ਤੇ ਕੱਟੀ ਦੇ ਵੇਖਤੇ ਹੀ ਐ ਮਤਲਬ ਗੇਟ ਗੇਟ ਚਾਰੇ ਪੈਰ ਧੋਤੇ ਆ ਤੇ ਕਿਤੇ ਮਤਲਬ ਐ ਬਾਜ ਹੀ ਆ ਤੇ।
ਹਾਂ ਬਿਲਕੁਲ ਬਿਲਕੁਲ। ਇਹ ਮੈਨੂੰ ਲੱਗਦਾ ਵੀ ਜਿਹੜਾ ਕੋਈ ਭੈਣ ਭਰਾ ਲਿਜਾਊਗਾ ਨਾਲ ਨਾਲ ਰੱਖੂਗਾ ਉਸੇ ਕਮਰੇ ਦੇ ਵਿੱਚ ਉਹਨੂੰ
ਹਾਂਜੀ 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 ਹਾਂਜੀ।
ਹਾਂਜੀ ਬਸ ਬਸ।
ਮੈਂ ਨਾ ਰਾਜ ਸਿਆਂ ਸਭ ਤੋਂ ਪਹਿਲਾਂ ਨਾ ਉਹ ਗਵਾਉ ਫੋਨ ਹੀ ਇਹਦਾ ਆਉਣਾ ਦੇ।
ਹੈ। ਹਾਂ ਅੱਛਾ ਅੱਛਾ ਅੱਛਾ।
ਹਾਂਜੀ,
ਤੇ ਕੀ ਭਾਊ ਜੀ ਕੱਢੋ ਫਿਰ ਆਫਰ ਕੀ ਕਰਨਾ ਜਾਂਦਾ ਮਾਨ ਤਾਨ ਹੈ?
ਆਫਰ ਇਹ ਮਤਲਬ ਤਿੰਨ ਘੱਟ ਸੱਠ ਦੀ,
ਅੱਛਾ ਸਤਵੰਜਾ ਦੀ, ਹਾਂ
ਸਤਵੰਜਾ ਦੀ।
ਵੀਰ ਜੀ ਇਹ ਮੱਝ ਦਵਾਂਗੇ ਆਪਾਂ ਤਰਵੰਜਾ ਹਜ਼ਾਰ ਦੀ ਮੱਝ ਦਵਾਂਗੇ, ਦੋ ਸੌ ਰੁਪਿਆ ਛੋਟ ਕਰਾਂਗੇ।
ਲੈ ਮਤਲਬ ਗੱਲ ਹੀ ਗਾਂਹ ਕਰਤੀ ਆ।
ਤਰਵੰਜਾ ਚੋਂ ਲੈ ਅੱਜ ਅੱਜ ਭਾਊ ਜੀ।
ਤੇ ਦੁੱਧ ਇਸ ਵੇਲੇ ਮੇਰੇ ਹਿਸਾਬ ਚ ਨੌ ਤੋਂ ਪਾਈ ਆ, ਉਧਰ ਹੋਵੇ ਜਾਂ ਉਧਰ ਹੋਵੇ, ਪੰਜਵਾਂ ਦਿਨ ਜਾਣ ਡਿਆ ਜੀ।
ਅੱਛਾ
ਤੇ ਮੇਰੇ ਹਿਸਾਬ ਚ ਸੰਧੂ ਸਾਹਿਬ ਇਹ ਬਾਰਾਂ ਦੇ ਅੰਦਰ ਬਾਹਰ ਜਾ ਕੇ ਖਲੋਊਗੀ।
ਇਹ ਨੌ ਹੁਣ ਆਪਾਂ ਚਬਾਉਣਾ ਹੈ।
ਹਾਂ ਮੈਂ ਨਾ ਗੱਲ ਹੀ ਕੋਈ ਨਹੀਂ ਤੇ ਥੋੜਾ
ਮੈਂ ਨਾ ਗੱਲਾਂ ਵਾਲਾ ਥੋੜਾ ਕਿਤੇ।
ਅੱਛਾ
ਕਿਤੇ।
ਹਾਂ, ਅਗਲਾ ਦੋ ਦਿਨ ਆਪਣੇ ਘਰੇ ਆਣ ਕੇ ਚੋਵੇ।
ਮੈਂ ਨਾ ਆਨਲਾਈਨ
ਹਾਂ
ਹਾਂ,
ਆਨਲਾਈਨ ਨਾ ਕੰਡਾ ਮੰਗਵਾਇਆ ਹੋਇਆ, ਇੱਥੇ ਕਈ ਵੀਰ ਆਉਂਦੇ ਨਾ, ਇਹ ਝੱਗ ਆ ਪੰਜ ਲੀਟਰ ਦੁੱਧ ਨੂੰ ਤਿੰਨ ਲੀਟਰ ਦੱਸੀ ਜਾਣਗੇ।
ਆ ਨਹੀਂ ਕੰਡਾ ਕਰਾ ਕੇ ਤੋਰਿਆ ਕਰੋ ਜੀ।
ਕੰਡਾ ਤਦੇ ਮੰਗਾਇਆ ਨਾ।
ਆਪਾਂ ਕੰਡੇ ਤੇ ਰੱਖ ਦਿਆ ਕਰਨਾ ਵੀਰ ਜੀ, ਇਹ ਕਿੰਨਾ
ਹਾਂਜੀ,
ਬਿਲਕੁਲ ਬਿਲਕੁਲ, ਅਗਲੇ ਨੇ ਪੈਸਾ ਭਾਊ ਜੀ ਪੂਰਾ
ਗ੍ਰਾਮਾਂ 'ਚ ਦੱਸੂਗਾ ਵੀਰੇ।
ਕਿਉਂ ਪੰਜ ਲੀਟਰ ਹੋਵੇ ਤੇ ਅਗਲਿਆਂ ਦੇ ਤਿੰਨ ਗੁਣਾ ਪੌਣੇ ਕਿ ਤਿੰਨ ਹੋਣਾ, ਉਹਦੇ ਨਾਲੋਂ ਕੰਡੇ ਤੇ ਰੱਖਿਆ ਹੋਵੇ ਕੰਮ ਮੁੱਕਾ।
ਭਰਨਾ। ਉਹ ਵੇਖੋ ਜੀ ਹੱਥਾਂ ਦੇ ਵਿੱਚ ਐ ਫੜ ਕੇ ਕਈ ਨਜ਼ਰ ਦੱਸ ਦਿੰਦੇ ਨਾ, ਉਹ ਕੋਈ ਨਹੀਂ ਪਤਾ ਲੱਗਦਾ।
ਹਾਂਜੀ ਹਾਂਜੀ, ਉਹ ਕੋਈ ਨਹੀਂ ਪਤਾ, ਮਤਲਬ ਬਸ ਗੱਲ ਮੁੱਕੀ ਨਹੀਂ ਤਦੇ।
ਆਪਦਾ ਕੰਡਾ ਕਰਾ ਕੇ ਤੋਰ ਦਿਆ ਕਰੋ, ਕੋਈ ਗੱਲ ਨਹੀਂ ਵੀਰਾਂ ਨੂੰ, ਕੋਈ ਨਾਰਾਜ਼ ਨਾ ਹੋਵੇ।
ਹਾਂਜੀ, ਤਦੇ ਕੰਡਾ ਲਿਆਂਦਾ।
ਮੈਂ ਨਾ ਜੀ ਧੰਨ ਧੰਨ
ਆਪਣੇ ਘਰ ਦੀ ਗਰੰਟੀ ਦੁੱਧ ਦੀ, ਭਾਵੇਂ ਮੁੜ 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 ਹਫਤਾ
ਹਾਂਜੀ
ਹੈਂ ਵੀ ਬੱਲਾ ਬੱਲਾ ਕਰਾ ਦੇਣੀ ਫੜ ਕੇ ਫਿਰ ਤੁਸੀਂ।
ਆਣ ਕੇ ਚੋਈ ਜਾਵੇ, ਬੱਲੇ ਬੱਲੇ ਕਰਾ ਦੇਣੀ ਆ ਤੇ।
ਹਾਂਜੀ ਹਾਂਜੀ,
ਮੈਂ ਨਾ ਵੀ ਧੰਨ ਧੰਨ ਹੋ ਗਈ ਹੈ। ਲਓ ਜੀ ਤਰਵੰਜਾ ਚੋਂ ਦੋ ਸੌ ਛੋਟ,
ਦੋ ਸੌ ਛੋਟ।
ਹਾਂਜੀ ਦੋ ਸੌ ਛੋਟ। ਹਾਂਜੀ
ਚਲੋ ਹੋ ਗਈ ਭਾਊ ਜੀ। ਅਗਲੀ ਮੈਂ ਆਪਣੀ ਕਿਹੜੀ ਕੱਢੀਏ?
ਆ ਗਈ ਬਸ।
ਲਿਆਓ ਜੀ। ਸੋ ਅਗਲੀ ਮੱਝ ਦੋਸਤੋ ਕਰਾਉਣੇ ਆ ਦਰਸ਼ਨ ਤੁਹਾਨੂੰ।
ਇੱਕ ਕੋਈ ਆ
ਆ
ਦੁੱਧ ਇਹਦਾ ਝੂਠ ਮਾਰਨ ਵਾਲਾ ਹੀ ਜੀ।
ਅੱਛਾ ਜੀ,
ਇਹਨੂੰ ਹੋ ਗਿਆ ਵਾ ਮਹੀਨਾ ਸਵਾ ਮਹੀਨਾ ਰਾਜਸਥਾਨ ਸੂਈ ਨੂੰ, ਆਪਣੀ ਵੀਡੀਓ 'ਚ ਪਈ ਆ, ਇਹਦਾ ਮਰ ਗਿਆ ਬੱਚਾ, ਉਦੋਂ ਦੀ ਅਸੀਂ ਘਰੇ ਟਕਾਈ ਆ।
ਹਾਂ ਜੀ। ਪਿਛਲੀ ਪਿਛਲੀ ਵੀਡੀਓ 'ਚ ਬੱਚਾ ਸੀਗਾ।
ਆ ਮਤਲਬ ਹੋ ਗਿਆ ਦੋ ਕੁ ਵੀਡੀਓ ਪਹਿਲਾਂ, ਜਾਨੀ ਕਿ ਮਹੀਨਾ ਸਵਾ ਮਹੀਨਾ ਸੂਈ ਨੂੰ ਹੋ ਗਿਆ।
ਅੱਛਾ ਅੱਛਾ
ਦਸ ਕਿਲੋ ਇਹਦਾ ਦੁੱਧ ਮਿਣ ਕੇ ਆ ਪਾਈ ਆ, ਬਾਹਰ ਉਹ ਹੱਕਦਾ।
ਅੱਛਾ ਅੱਛਾ ਅੱਛਾ।
ਹਾਂਜੀ, ਆ ਸਵਾ ਕੁ ਮਹੀਨੇ ਦਾ ਅੰਦਰ ਬਾਹਰ ਹੋ ਗਿਆ ਇਹਨੂੰ ਸੂਈ ਨੂੰ,
ਤੇ ਸਵਾ ਕੁ ਮਹੀਨਾ ਹੋ ਗਿਆ ਸੂਈ ਨੂੰ। ਲਓ ਜੀ, ਸਵਾ ਕੁ ਮਹੀਨਾ ਦੋਸਤੋ ਸੂਆ ਬਿਲਕੁਲ ਸੂਈ ਨੂੰ ਹੋ ਗਿਆ ਤੇ ਬੱਚਾ ਸੀਗਾ ਫਿਲਹਾਲ, ਹੁਣ ਬੱਚਾ ਮਰ ਗਿਆ ਤੇ ਬਿਲਕੁਲ ਪਹਾੜੇ ਤੇ ਟਕਾਈ ਆ। ਤੇ ਠੀਕ ਆ ਜੀ, ਬਾਕੀ ਇਹ
ਵੀਡੀਓ 'ਚ ਰਿਕਾਰਡ ਹੈਗਾ ਬੱਚੇ ਦਾ।
ਜਾਣੀ ਕਿ ਮੁੜ ਕੇ ਸਾਨੂੰ ਵੀ ਦੁੱਧ ਦੀ ਲੋੜ ਹੀ ਘਰਾਂ ਘਰਾਂ ਨੂੰ ਲੱਗਾ ਸੀ ਤੇ ਅਸੀਂ ਘਰੇ ਹੀ ਟਿਕਾਈ ਉਦੋਂ ਬਾਅਦ ਚ।
ਸੂਆ ਤੁਸੀਂ ਆਪਦੀ ਸਮਝ ਨਾਲ ਮੰਨ ਲਓ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਵੇਲ ਵੂਲ ਵੀ ਚੰਗੀ ਆ ਦੋਸਤੋ, ਮੈਂ ਦੀ ਵੇਲ ਵੇਖੋ, ਲੰਬਾਈ ਪੂਰੀ ਆ ਤੇ
ਕੋਈ ਰਾਜਸਥਾਨ ਟੀਕਾ ਵੱਟਾ ਨਹੀਂ, ਪਹਾੜੇ ਤੇ ਮਿਲਦੀ ਆ।
ਪਹਾੜੇ ਤੇ ਖੁਸ਼ ਹੋ ਕੇ ਦੋਵੇਂ ਟਾਈਮ।
ਹਾਂਜੀ, ਮੈਂ ਨਾ ਦੋਵੇਂ ਟਾਈਮ ਤੇ ਇੱਕ ਡੰਗ ਵੀ ਇਹਨੇ ਕਰਮ ਵਾਲੀ ਟੀਕਾ ਨਹੀਂ ਲਿਆ।
ਤੇ ਦੁੱਧ ਜਿਹੜਾ ਬਿਲਕੁਲ ਪਾਈਆ ਘੱਟ ਨਹੀਂ, ਕੋਈ ਵੱਧ ਨਹੀਂ।
ਵੇ ਪਾਈਆ ਵੀ ਘੱਟ ਨਹੀਂ ਤੇ ਪਾਈਆ ਵੀ ਨਾ ਦਸ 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 ਕਿਲੋ ਦਸ ਕਿਲੋ।
ਕਿੰਨੇ? ਨੌ ਕਿਲੋ, ਦਸ।
ਰਾਜਸਥਾਨ ਦੱਸਣਾ ਉਹ ਹੈ ਜੋ ਹੈਗਾ, ਜਾਣੀ ਕਿ ਚੱਡਾ ਘੱਟ ਵਿਖਾਉਂਦੀ ਆ, ਦੁੱਧ ਦਸ ਕਿਲੋ ਪੂਰਾ ਤੇ ਇੱਕ ਤੋਲਾ ਵੀ ਅੰਦਰ ਨਾ ਆਊਗਾ।
ਲਓ ਜੀ, ਦਸ ਕਿਲੋ ਆ, ਦਸ ਕਿਲੋ। ਅੱਛਾ ਜੀ, ਹੂੰ,
ਬਾਕੀ ਜਿਹਨੇ ਲੈਣੀ ਦੋ ਤਿੰਨ ਡੰਗ ਅਗਲਾ ਚੋਵੇ ਆਣ ਕੇ।
ਚੋਵੇ, ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਤਸੱਲੀ
ਕਈ ਵੀਰ ਸੌਦਾ ਕਰਕੇ ਆਂਦੇ, ਸਾਡੇ ਤੋਂ ਟਾਈਮ ਨਹੀਂ ਹੈਗਾ, ਆਨਲਾਈਨ ਭੇਜ ਦਿਓ। ਮੈਂ ਨਾ ਵੀਰੇ ਜਦੋਂ ਆਪਾਂ ਪੈਸੇ ਲਾਉਣੇ ਆ ਨਾ, ਟਾਈਮ ਕੱਢ ਲੈ ਵੀਰ ਮੇਰਾ।
ਪੈਸੇ ਲਾਉਣੇ ਆ। ਗੁਰਲਾਲ ਥੋੜਾ ਜਿਹਾ ਇਹਨੂੰ ਹਿੱਕ ਦਿਆ ਜੀ, ਆਹ ਦਿਖਾ ਦਿਓ ਮਾੜਾ ਤਸੱਲੀ ਨਾਲ।
ਹਾਂਜੀ,
ਆਹ ਲਓ ਜੀ। ਸੋ ਦਸ ਕਿਲੋ ਦੋਸਤੋ ਜਿਹੜਾ ਨੈਟ ਦੁੱਧ ਹਾਜ਼ਰ ਹੈ ਇਹਦੇ ਥੱਲੇ, ਕੋਈ ਵਲਵਿੰਗ ਨਹੀਂ, ਕੋਈ ਬਾਈ ਛਾਈ ਨਹੀਂ ਗੀ।
ਕੋਈ ਬਾਈ ਸ਼ਾਈ ਨਹੀਂ ਆ।
ਤੇ ਭਾਊ ਜੀ ਮੁੱਲ ਕੀ ਕਰਾਂਗੇ ਇਹਦਾ?
ਇਹਦਾ ਮੁੱਲ ਆਪਾਂ ਨੂੰ ਵੀ ਵੇਲਾ ਹੁੰਦਿਆ ਤੇਰਾ ਗੱਲਾਂ ਬਾਤਾਂ ਦੇ ਭੈਣ ਭਰਾਵਾਂ ਨਾਲ ਬਹੁਤ ਜ਼ਿਆਦੀਆਂ ਕਰਨੀਆਂ ਸੀ, ਪਰ ਹੁਣ ਦੂਜੀ ਵੀਡੀਓ 'ਚ ਕਰਾਂਗੇ।
ਹਾਂ ਹਾਂ,
ਇਹਦਾ ਹਾਂ ਨਾ ਮਲਣਾ ਤਿੰਨ ਘੱਟ ਸੱਠ
ਇਹ ਵੀ ਸਤਵੰਜਾ ਦੀ ਕਹੀ ਜਾਂਦੇ।
ਸਤਵੰਜਾ ਹਜ਼ਾਰ ਇਹ ਵੀਰ ਜੀ ਬਹੱਤਰ ਹਜ਼ਾਰ ਦੀ ਵੀਡੀਓ 'ਚ ਪਾਈ ਸੀ,
ਸਤਵੰਜਾ ਦੀ
ਅੱਛਾ ਜੀ,
ਚੈੱਕ ਕਰ ਲਿਆ ਆਪਣੇ ਇਸੇ ਚੈਨਲ ਤੇ,
ਅਸੀਂ ਮਹੀਨਾ ਚੋਈ ਆ।
ਅੱਛਾ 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 ਜੀ,
ਅਸੀਂ ਮਹੀਨਾ ਚੋਈ ਆ। ਇਸ ਕਰਕੇ ਆਪਾਂ ਸਤਵੰਜਾ ਹਜ਼ਾਰ ਦੀ ਮੱਝ ਦਵਾਂਗੇ, ਦੋ ਸੌ ਰੁਪਿਆ ਛੋੜ,
ਰਾਜ ਸੇ ਇੱਕ ਹਜ਼ਾਰ ਹੋਰ ਉੱਡ ਗਿਆ, ਦੋ
ਛਪੰਜਾ।
ਛਪੰਜਾ ਹਜ਼ਾਰ।
ਸੌ ਰੁਪਇਆ ਛੋੜ ਆ ਘਾਟ ਵਾਲਾ ਮੇਰਾ ਵੀਰ ਕੋਈ ਫੋਨ ਨਾ ਲਾਵੇ ਤੇ ਭਾਵੇਂ ਸਾਡੇ ਘਰੇ ਚਾਰ ਡੰਗ ਚੋਵੇ, ਅਗਲੇ ਦੇ ਘਰ ਦੀ ਇੱਕ ਘੜੀ ਦੀ ਗਰੰਟੀ ਨਹੀਂ, ਇੱਥੇ ਭਾਵੇਂ ਪੰਜ ਦਿਨ ਬਿਨਾਂ ਸਾਈ ਤੋਂ ਚੋਵੇ, ਖੁੱਲੇ ਖੁੱਲੇ ਬਿਨਾਂ ਭਾਵੇਂ ਸਾਈ ਵੀ ਨਾ ਪਾਵੇ ਤੇ ਆਣ ਕੇ ਚੋਲੇ ਪਹਿਲਾਂ।
ਲੈ ਖੁੱਲੇ ਨੇ ਉੱਤੇ, ਲੈ
ਬਾਕੀ ਪਹਿਲਾਂ ਵੀਡੀਓ ਵੀ ਚੈੱਕ ਕਰ ਲੈ, ਇੱਕ ਮਹੀਨਾ ਪਹਿਲਾਂ ਇਸੇ ਚੈਨਲ ਤੇ ਪਈ ਆ, ਬਹੱਤਰ ਹਜ਼ਾਰ ਕੇ ਪਤਾ ਨਹੀਂ ਚੁਹੱਤਰ ਹਜ਼ਾਰ ਮੁੱਲ ਕੀਤਾ ਇਹ ਮੱਝ ਦਾ।
ਹਾਂਜੀ ਹਾਂਜੀ ਹਾਂਜੀ, ਇੰਨਾ ਮੁੱਲ ਕੀਤਾ।
ਬਿਲਕੁਲ ਜੀ ਬਿਲਕੁਲ,
ਚਲੋ ਅਸੀਂ ਮਹੀਨਾ, ਹਾਂਜੀ
ਤਿੰਨਾਂ ਦਿਨਾਂ ਦਾ ਬੱਚਾ ਇਹਦੇ ਮਗਰ ਤੇ ਉਹਨੂੰ ਲੱਗ ਗਈ ਵਾਹ, ਬਚਿਆ ਨਹੀਂ ਸਾਡੇ ਕੋਲੋਂ, ਤੇ ਫਿਰ ਅਸੀਂ ਕਿਹਾ ਚਲੋ ਚੋ ਕੇ ਤੇ ਫਿਰ ਭੈਣ ਭਰਾਵਾਂ ਨੂੰ ਦੇ ਦਾਂਗੇ।
ਸਹੀ ਹੈ,
ਹਾਂਜੀ, ਇੱਕ ਡੰਗ ਵੀ ਰਾਜ ਸਿੰਘ ਨੇ ਟੀਕਾ ਨਹੀਂ ਲਿਆ ਸਾਡੇ ਕੋਲ।
ਬਿਲਕੁਲ ਬਿਲਕੁਲ।
ਹਾਂਜੀ
ਤੇ ਆਜੋ ਜੀ। ਸੋ ਦੋਸਤੋ ਅੱਜ ਫਿਲਹਾਲ ਇਹ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀ। ਐਨੀਮਲ ਵੇਖੋ ਤੁਸੀਂ ਸਾਰੇ ਚੰਗੇ ਆ, ਜੋ ਦੱਸਿਆ ਜਾਂਦਾ ਉਹ ਵੈਰੀਫਾਈ, ਉਹ ਤਸੱਲੀ ਤੁਸੀਂ ਕਰਨੀ ਹੁੰਦੀ ਆ। ਸਾਹਮਣੇ ਬਿਲਕੁਲ ਪਾਰਦਰਸ਼ੀ ਢੰਗ ਨਾਲ ਜਿਹੜੀ ਚੀਜ਼ ਤੁਹਾਨੂੰ ਦਿਖਾਈ ਦੀ ਆ, ਹਰ ਇੱਕ ਪਾਸਿਓਂ ਥਣ ਲੇਵਾ ਬਿਲਕੁਲ ਐਨ ਤਸੱਲੀ ਕਰਵਾ ਦਈਦੀ ਆ ਦੋਸਤੋ। ਉਸ ਤੋਂ ਬਾਅਦ ਤੁਹਾਡਾ ਫਰਜ਼ ਬਣਦਾ ਪੰਜਾਹ ਹਜ਼ਾਰ ਖਰਚਣਾ, ਡੇਢ ਲੱਖ ਖਰਚਣਾ, ਲੱਖ ਖਰਚਣਾ, ਕੀਮਤ ਲਾਉਣੀ ਆ, ਬਿਲਕੁਲ ਇਨਵੈਸਟਮੈਂਟ ਕਰਨੀ ਆ, ਤੁਸੀਂ ਤਸੱਲੀ ਆਪਦੀ ਜਿਹੜੀ ਦੋਸਤੋ ਕਰਕੇ ਪਸ਼ੂ ਖਰੀਦੋ।
ਕਿਤੇ ਰਾਜ ਸਿੰਘ ਭਾਵੇਂ ਖੁੱਲੀਆਂ ਛੱਡਦੇ ਮੱਝਾਂ, ਕਿਤੇ ਹਿੱਲਣਾ ਨਹੀਂ, ਇਹੋ ਜਿਹਾ ਮਲਹੀਰਾ ਕਿਤੇ ਲੱਭਣੇ ਆ, ਕਿਤੇ ਇਹਦੇ ਸਿੰਗ 'ਚ ਕਿਤੇ ਕੱਦ 'ਚ ਕੋਈ ਕਮੀ ਆ।
ਠੀਕ ਆ, ਬਿਲਕੁਲ ਜੀ ਬਿਲਕੁਲ। ਨਹੀਂ ਜੀ ਪਸ਼ੂ ਨਹੀਂ ਨਹੀਂ ਸਾਰਾ ਕੁਛ ਹੀ ਚੰਗਾ ਜੀ ਹੈ। ਤੇ ਇੱਕ ਗੁਰਲਾਲ ਵੀਰੇ ਨੰਬਰ ਆਪਣੇ ਫੋਨ ਜ਼ਰੂਰ ਦੱਸ ਦਈਏ ਜੀ।
ਹਾਂਜੀ, ਜਰੂਰ ਜੀ ਜਰੂਰ। ਨੰਬਰ ਵੀਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਦੂਸਰਾ ਨੰਬਰ ਬਿਆਸੀ ਚੁਰਾਸੀ ਨੌ ਤਰਵੰਜਾ ਨੌ ਸਤਾਈ ਵੀਰ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਭਾਊ ਜੀ ਹੋਰ ਗੱਲਾਂ ਬਾਤਾਂ ਕੋਈ?
ਦੂਜੀ ਵੀਡੀਓ 'ਚ ਕਰਾਂਗੇ ਗੱਲਾਂ ਬਾਤਾਂ, ਹੁਣ ਥੋੜਾ ਇੱਕ ਵੇਲਾ ਭੈਣ ਭਰਾ ਸਾਰੇ ਮਾਫੀ ਦੇਣ ਤੇ ਦਿਲੋਂ ਸਾਰਿਆਂ ਦੇ ਧੰਨਵਾਦ, ਮਹਾਰਾਜ ਚੜ੍ਹਦੀ ਕਲਾ ਕਰੇ ਹਰ ਇੱਕ ਦੀ।
ਹਾਂ, ਠੀਕ ਆ,
ਤੇ ਇੰਨੀਆਂ ਕੀ ਗੱਲਾਂ ਬਾਤਾਂ ਪ੍ਰਵਾਨ ਕਰਨ। ਥੋੜਾ ਜਿਹਾ ਨਾ ਕਵੇਲਾ ਹੋ ਗਿਆ ਵਾ ਤੇ ਤਦ ਕਰਕੇ ਸਪੀਡ 'ਚ ਹੀ ਕੰਮ ਨਿਭਾਇਆ, ਐਰਕਾਂ ਦੀ ਮਾਫੀ ਦੇਣ, ਦੂਜੀ ਵਾਰੀ ਗੱਲਾਂ ਬਾਤਾਂ ਖੁੱਲ ਕੇ ਕਰਾਂਗੇ।
ਬਿਲਕੁਲ। ਹਾਂ,
ਪੂਰੀਆਂ
ਮੈਂ ਨਾ ਬਿਲਕੁਲ
ਹਾਂਜੀ
ਕਰਾਂਗੇ ਜੀ ਭੈਣ ਭਰਾਵਾਂ ਨਾਲ।
ਜੀ ਬਿਲਕੁਲ।
ਹਾਂਜੀ।
ਭੈਣ ਭਰਾਵਾਂ ਨੂੰ ਚਾਅ ਤੇ ਬੜਾ ਨਾ ਮਤਲਬ ਕਿ ਉਤਸ਼ਾਹ ਰਹਿੰਦਾ ਵੀ ਭਾਊ ਜੀ ਕਦੋਂ ਆਉਣ।
ਤੇ ਮੈਂ ਨਾ ਤਦੇ ਨਾ ਹੁਣ ਥੋੜਾ ਜਿਹਾ ਕਵੇਲਾ ਤੇ ਬਹੁਤਾ ਢਿੱਡ ਇੱਕ ਦੂਜੇ ਨਾਲ ਫੋਲਿਆ ਨਹੀਂ ਗਿਆ।
ਹਾਂ,
ਹਾਂਜੀ, ਨਹੀਂ ਠੀਕ ਹੈ ਗੱਲ।
ਤੇ ਦੋਸਤੋ ਇਹ ਸਨ ਮੇਰੇ ਨਾਲ ਭਾਊ ਅਨੋਖ ਸਿੰਘ ਤੇ ਵੀਰ ਛੋਟਾ ਵੀਰ ਗੁਰਲਾਲ ਸਿੰਘ। ਪਸ਼ੂ ਵਪਾਰ ਦਾ ਕੰਮ ਆ, ਢੋਟੀਆਂ ਤੁਸੀਂ ਖਾਸ ਵਿਜ਼ਿਟ ਕਰਨੀ ਆ, ਸੇਰੋਂ ਤੇ ਨੌਸ਼ਹਿਰੇ ਪੰਨੂਆਂ ਤੋਂ ਪੰਜ ਪੰਜ ਕਿਲੋਮੀਟਰ ਦੀ ਦੂਰੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।